ਲਓ ਜੀ ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ farmtrac 6055, ਨਵੀਂ ਲੁੱਕ, ਸਾਰਾ ਕੁਝ ਨਵਾਂ, ਬਿਨਾਂ CRD ਤੋਂ। ਆਪਾਂ ਵੀਰਾ ਆਪਣੇ ਨਾਲ ਹੈਗਾ ਹਰਜੀਤ, ਵੀਰੇ ਤੋਂ ਆਪਾਂ ਸਾਰੀ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ? ਠੀਕ ਹੋ ਜੀ?
ਵਧੀਆ ਵਧੀਆ ਵੀਰ ਜੀ, ਸਾਡੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਬੁਲਾ ਦਿਓ।
ਵਧੀਆ। ਸਤਿ ਸ਼੍ਰੀ ਅਕਾਲ ਜੀ ਵੀਰੇ ਸਾਰਿਆਂ ਨੂੰ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ।
ਠੀਕ ਹੋ?
ਹਾਂਜੀ ਹਾਂਜੀ।
ਹਾਂ, ਠੀਕ ਹੈ ਚਾਹੀਦਾ।
ਤੇ ਇਹ ਵੀਰ ਜੀ ਸਾਨੂੰ ਦੱਸੋ ਇੱਥੋਂ ਲੈ ਕੇ ਪਿੱਛੇ ਤੱਕ ਸਾਰਾ ਕੁਝ ਵੀ ਇਹ ਮਾਡਲ ਪਹਿਲਾਂ ਨਾਲੋਂ ਕੀ ਕੁਝ ਚੇਂਜ ਕਰਿਆ ਇਹਦਾ?
ਇਹਦੇ ਵੀਰੇ 6055 ਸੀਰੀਜ਼ ਦੇ ਵਿੱਚ ਇਹ ਜਿਹੜਾ ਟਰੈਕਟਰ ਆਇਆ, ਵਰਲਡ ਮੈਕਸ ਸੀਰੀਜ਼ ਆ, ਇਹ ਵਰਲਡ ਮੈਕਸ ਸੀਰੀਜ਼ ਆਈ ਆ, ਇਹ ਨਵੀਂ ਲਾਂਚ ਕਰੀ ਆ ਕੰਪਨੀ ਨੇ।
ਹਾਂਜੀ ਠੀਕ। ਹਾਂਜੀ ਹਾਂਜੀ।
ਹਜੇ ਲਾਂਚਿੰਗ ਇਹਦੀ ਕੁਝ ਪਰਸੈਂਟ ਰਹਿੰਦੀ ਆ, ਮੰਨ ਲਓ ਵੀ ਹਾਂ ਲਾਂਚ ਅਜੇ ਪ੍ਰੋਪਰ ਲਾਂਚ ਨਹੀਂ ਕਰਿਆ।
ਅੱਛਾ, ਕੁਛ ਨਹੀਂ।
ਆਪਣੇ ਕੋਲੇ ਅਸੀਂ ਡੀਲਰਾਂ ਨੂੰ ਦੇਤਾ ਟਰੈਕਟਰ।
ਠੀਕ ਠੀਕ ਹੈ ਜੀ।
ਤੇ ਇਹ ਜਿਹੜਾ ਵਰਲਡ ਮੈਕਸ ਸੀਰੀਜ਼ ਦੇ ਵਿੱਚ ਆਇਆ, ਇਹਦੇ ਵਿੱਚ ਨਾ ਜਿਹੜੀਆਂ ਪੰਜ ਚਾਰ ਗੱਲਾਂ ਹੈਗੀਆਂ ਨੇ, ਉਹ ਮੰਨ ਕੇ ਚੱਲੋ ਵੀ ਆਮ ਕੰਪਨੀ ਨਾਲੋਂ ਹਟ ਕੇ ਨੇ।
ਹਾਂਜੀ ਹਾਂਜੀ।
ਪਹਿਲਾਂ ਤਾਂ ਆਪਾਂ ਉਹਦੇ ਬਾਰੇ ਗੱਲ ਕਰਾਂਗੇ, ਆਪਾਂ ਬਾਹਲਾ ਲੰਬਾ ਟਾਈਮ ਨਹੀਂ ਕਰਨਾ ਤੁਹਾਡਾ, ਹਨਾ।
ਠੀਕ ਹੈ ਵੀਰ ਜੀ, ਠੀਕ ਹੈ।
ਇੱਕ ਤਾਂ ਵੀਰ ਜਿਹੜਾ ਇਹਦਾ ਮਤਲਬ ਬੇਸ ਆ ਧਰਤੀ ਨਾਲੋਂ, ਇਹਦਾ ਆਮ ਨਾਲੋਂ ਬਹੁਤ ਜ਼ਿਆਦਾ ਉੱਚਾ ਗਾ, ਗਰਾਊਂਡ ਕਲੀਅਰੈਂਸ ਬਹੁਤ ਜ਼ਿਆਦਾ ਗੀ।
ਹਾਂਜੀ। ਗਰਾਊਂਡ ਕਲੀਅਰੈਂਸ।
ਉਸ ਤੋਂ ਬਾਅਦ ਨਾ ਇਹਦੇ ਵਿੱਚ ਆ ਜਿਹੜੀ ਹੈਗੀ ਆ ਪਾਈਪ ਲੱਗੀ ਹੋਈ ਹੈ, ਇਹਦੇ ਵਿੱਚ ਸਾਬਟ ਆ, ਵਿੱਚ ਇਹਦੇ ਅੰਡਰਗਰਾਉਂਡ ਸਾਬਟ ਆ, ਕੋਈ ਇਹਦੇ ਨਾਲ ਲਿਪਟਣ ਦਾ ਜਾਂ ਕੋਈ ਇਦਾਂ ਉਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ, ਠੀਕ ਹੈ ਜੀ।
ਅੱਛਾ, ਵਿੱਚ ਅੰਡਰਗਰਾਉਂਡ। ਠੀਕ ਹੈ ਜੀ। ਹਾਂ, ਵੀ ਜਦੋਂ ਆਪਾਂ 4x4 use ਕਰਾਂਗੇ ਵੀ ਕੋਈ ਦਿੱਕਤ ਨਹੀਂ।
ਹਾਂਜੀ, ਉਸ ਤੋਂ ਬਾਅਦ ਵਿੱਚ ਨਾ ਜਿਹੜਾ ਵੀ ਟਰੈਕਟਰ ਆਪਣਾ 4 ਸਿਲੰਡਰ ਦੇ ਵਿੱਚ ਆਮ ਕੰਪਨੀਆਂ ਕੋਲ ਜਿਹੜੇ ਆਉਂਦੇ ਨੇ, ਉਹ CRD ਜਾਂ ਟਰਬੋ ਨੂੰ ਆਉਂਦੇ ਨੇ।
ਹਾਂਜੀ
ਇਹ ਬਿਨਾਂ ਟਰਬੋ ਤੋਂ ਇਨਲਾਈਨ ਪੰਪ ਆ। ਇਧਰਲੇ ਪਾਸੇ ਇਨਲਾਈਨ ਪੰਪ ਦਿਖਾ ਦਿਓ ਜੀ, ਬਿਨਾਂ ਟਰਬੋ ਤੋਂ ਆ, ਇਨਲਾਈਨ ਪੰਪ ਆ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਠੀਕ ਆ ਵੀਰੇ।
ਉਸ ਤੋਂ ਬਾਅਦ ਵਿੱਚ ਜਿਹੜੇ ਮੰਨ ਲਈ ਦੀ ਲੁੱਕ ਆ, ਲੁੱਕ ਜੇ ਆਪਾਂ ਲੁੱਕ ਦੀ ਗੱਲ ਕਰੀਏ, ਸੁਨੱਖੇ ਪਾਸੇ ਦੀ ਗੱਲ ਕਰੀਏ, ਫਾਰਮ ਟਰੈਕ ਜਿਹੜਾ ਫੋਰਡ ਆ, ਇੱਕ ਇਦਾਂ ਦਾ ਟਰੈਕਟਰ ਆ ਵੀ ਜ਼ਿਮੀਂਦਾਰ ਇਹਨੂੰ ਜ਼ਿਮੀਂਦਾਰ ਦੇ ਦਿਮਾਗ ਚੋਂ ਨਹੀਂ ਨਿਕਲਦਾ, ਉਲਟਾ ਇਹਨੂੰ ਨਾ ਸੁਨੱਖਾ ਕਹਿ ਕੇ ਲੈਂਦੇ ਨੇ ਵੀ ਸਾਰਿਆਂ ਤੋਂ ਸੋਹਣਾ।
ਹਾਂਜੀ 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 ਹਾਂਜੀ। ਦਿਮਾਗ ਚੋਂ ਨਿਕਲਦਾ ਨਹੀਂ। ਹਾਂ ਹਾਂ, ਸੋਹਣਾ।
ਸੋਹਣੇ ਦਾ ਕਾਰਨ ਜਿਹੜੀ ਸਾਡੀ ਫੋਰਡ ਦੀ ਸ਼ੋਅ ਸੀ, ਫਾਰਮ ਟਰੈਕ ਦੀ ਲੁੱਕ ਸੀ, ਮੰਨ ਲਾ ਵੀ ਲੋਕ ਕੈਨੇਡਾ ਅਮਰੀਕਾ ਵੀ ਚਲੇ ਗਏ, ਉਹਨਾਂ ਨੇ ਘਰਾਂ ਦੇ ਵਿੱਚ ਖੜਾਏ ਹੋਏ ਨੇ ਵੀ ਨਹੀਂ ਸਾਡਾ ਇੱਥੇ ਹੀ ਖੜਾ ਰਹਿਣ ਦਿਓ।
ਹਾਂਜੀ ਹਾਂਜੀ। ਉਹ ਦੁਬਾਰਾ ਰੀਸਟੋਰ ਕਰੀ ਜਾਂਦੇ ਆ ਜਿਨ੍ਹਾਂ ਕੋਲ ਹੈਗੇ ਵੀ ਆ।
ਹਾਂਜੀ, ਅਸੀਂ ਨਾ ਅਸੀਂ ਵੀਰੇ ਹਰ ਇੱਕ ਈਅਰ ਦੇ ਇੱਕ ਸਾਲ ਦੇ ਵਿੱਚ ਅਸੀਂ 15 ਤੋਂ 20 ਟਰੈਕਟਰ ਕੈਨੇਡਾ ਭੇਜ ਦਿੰਦੇ ਹਾਂ, ਫੋਰਨ ਭੇਜ ਦਿੰਦੇ ਹਾਂ, ਕੋਈ ਕੈਨੇਡਾ ਅਮਰੀਕਾ, ਕੋਈ ਕਿਤੇ ਕੋਈ ਕਿਤੇ, ਐਸੇ ਨਵੇਂ।
ਹਾਂਜੀ। ਠੀਕ ਆ ਵੀਰੇ। ਇੱਥੋਂ ਨਵੇਂ ਲੈ ਕੇ। ਠੀਕ ਹੈ ਜੀ।
ਹਾਂਜੀ, ਇੰਨਾ ਕੁ ਮੰਨ ਲਾ ਵੀ ਇਹਦਾ ਲੋਕਾਂ ਦੇ ਵਿੱਚ ਟ੍ਰੈਂਡ ਆ। ਜਿਵੇਂ ਹੁਣ ਆਪਾਂ ਉਹ ਕਰਦੇ ਹਾਂ, ਲੁੱਕ ਦੀ ਗੱਲ ਕਰਦੇ ਹਾਂ, ਜਿਹੜੀ ਇਹ ਲੁੱਕ ਆ ਹੁਣ, ਇਹ ਨਾ ਅਸੀਂ porsche company ਤੋਂ ਡਿਜ਼ਾਈਨ ਕਰਾਈ ਆ।
ਹਾਂਜੀ ਹਾਂਜੀ ਹਾਂਜੀ। porsche ਬਹੁਤ ਤਗੜਾ ਬ੍ਰਾਂਡ ਆ।
ਬਹੁਤ ਤਕੜਾ ਬ੍ਰਾਂਡ ਆ, ਜਿਹੜਾ ਵੀਰੇ ਦੀਪ ਸਿੱਧੂ ਕਾਰ ਚਲਾਉਂਦਾ ਹੁੰਦਾ ਸੀ, ਉਹ ਆਮ ਅਕਸਰ ਹੀ ਆਪਣੀ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ ਸੀ ਮੇਰੀ porsche company ਦੀ ਕਾਰ ਖੜੀ ਆ ਬਟ ਬੰਬੇ, ਮੈਂ ਚਲਾਉਂਦਾ ਨਹੀਂ, ਹਨਾ, ਵੀ ਮੈਂ ਤੁਹਾਡੇ ਜ਼ਿਮੀਂਦਾਰਾਂ ਦੇ ਵਿੱਚ ਆ।
ਹਾਂਜੀ ਹਾਂਜੀ। ਹਾਂ, ਬੰਬੇ ਚਲਾਉਂਦਾ ਨਹੀਂ। ਹਾਂਜੀ ਹਾਂ ਹਾਂ।
ਇਹ ਅਸੀਂ ਉਸ ਕੰਪਨੀ ਤੋਂ ਡਿਜ਼ਾਈਨ ਕਰਾਈ ਆ ਇਹ ਸ਼ੋਅ ਇਹਦੀ, porsche company ਤੋਂ ਡਿਜ਼ਾਈਨ ਟੋਟਲ।
ਸਾਰੀ ਮਤਲਬ ਟੋਟਲ।
ਹਾਂਜੀ, ਉਸ ਤੋਂ ਬਾਅਦ ਜੇ ਆਪਾਂ ਇਹਦੀ ਗੱਲ ਕਰੀਏ, ਇਹਦਾ ਗੇਅਰ ਹਿੱਸਾ ਅਸੀਂ ਕਿਸੇ ਤੋਂ ਕੁਝ ਨਹੀਂ ਲੈਂਦੇ, ਸਾਡਾ ਆਪਣਾ, ਫਿਰ ਅਗਲਾ ਹਿੱਸਾ ਵੀ ਆਪਣਾ, ਬੈਕ ਐਂਡ ਵੀ ਆਪਣਾ, ਸਾਰਾ ਸਾਡਾ ਆਪਣਾ ਗਾ, ਕੰਪਨੀ ਦਾ ਫਾਰਮ ਟਰੈਕ ਦਾ ਗਾ, ਫਾਰਮ ਟਰੈਕ ਦੀ ਸਟੈਂਪਿੰਗ ਆ, ਠੀਕ ਹੈ ਜੀ।
ਹਾਂਜੀ। ਅਗਲਾ ਹਿੱਸਾ ਇਹਦਾ ਆਪਦਾ ਫਾਰਮ ਟਰੈਕ ਦਾ। ਹਾਂਜੀ ਹਾਂਜੀ।
ਉਸ ਤੋਂ ਬਾਅਦ ਵਿੱਚ ਇਹਦਾ weight ਆ 1 ਕੁਇੰਟਲ 56 ਕਿਲੋ weight ਇਹਦੇ ਮੂਹਰੇ ਲੱਗ ਕੇ ਆਉਂਦਾ, ਕੰਪਨੀ ਫਿਟਡ 22 ਕਿਲੋ ਦੀ ਇੱਕ ਪਲੇਟ ਆ ਜੀ, 22-22 ਕਿਲੋ ਦੀਆਂ ਇਹ ਹੋ ਗਈਆਂ 6 ਪਲੇਟਾਂ, ਤੇ ਆਹ ਜਿਹੜਾ ਜਿਹਦੇ ਉੱਤੇ ਟੰਗਿਆ ਹੋਇਆ 24 ਕਿਲੋ ਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। 6 ਪਲੇਟਾਂ। ਇਹ 24 ਕਿਲੋ ਇਹ
ਹਾਂਜੀ, ਇਹ 1 ਕੁਇੰਟਲ 56 ਕਿਲੋ ਅਸੀਂ ਕੰਪਨੀ ਕਣੀਓ ਲਾ ਕੇ ਦਿੰਦੇ ਹਾਂ, ਜੋ ਰੇਟ ਦੇ ਵਿੱਚ ਆ ਨਾਲ ਹੀ ਦਿੰਦੇ ਆ।
ਨਾਲ ਹੀ ਦਿੰਦੇ ਆ।
ਹਾਂਜੀ ਹਾਂਜੀ। ਉਸ ਤੋਂ ਬਾਅਦ ਜਿਹੜਾ ਨਾ ਆਮ ਕੰਪਨੀਆਂ ਦੇ ਵਿੱਚ ਕੀ ਹੁੰਦਾ ਵੀਰੇ, ਹਨਾ, ਆਪਾਂ ਕਿਸੇ ਦਾ ਨਾਂ ਨਹੀਂ ਲੈਣਾ, ਆਮ ਕੀ ਹੁੰਦਾ ਗਾ, ਕੱਲਾ ਜਿਹੜਾ ਆਹ ਹੁੰਦਾ ਸ਼ਿਫਟਿੰਗ ਵਾਲਾ ਗੇਅਰ ਵਾਲਾ ਹੁੰਦਾ, ਸਾਰਿਆਂ ਦੇ ਵਿੱਚ ਰਿਵਰਸ, ਸਾਰਿਆਂ ਦੇ ਵਿੱਚ ਫਾਰਵਰਡ
ਠੀਕ ਹੈ ਵੀਰ ਜੀ। ਹਾਂਜੀ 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 ਹਾਂਜੀ। ਉੱਪਰ ਦੀ ਆ ਜਾ।
ਹਾਂਜੀ।
ਤੇ ਉਹ ਜਿਹੜਾ ਗੇਅਰ ਹੁੰਦਾ ਵੀਰੇ, ਉਹੀ ਗੇਅਰ ਕੱਲਾ ਸੈਂਕਰੋ ਹੁੰਦਾ, ਬਾਕੀ ਜਿਹੜੇ ਗੇਅਰ ਨੇ ਉਦਾਂ ਹੁੰਦੇ ਨੇ। ਇਹਦੇ ਵਿੱਚ ਵੀਰੇ ਫੁੱਲੀ ਸੈਂਕਰੋ ਆ।
ਸਾਰੇ ਜਿੰਨੇ ਵੀ ਆ।
ਸਾਰੇ ਜਿੰਨੇ ਵੀ ਗੇਅਰ ਨੇ ਸਾਰੇ ਫੁੱਲੀ ਸੈਂਕਰੋ ਆ।
ਹਾਂਜੀ।
ਜੇ ਆਪਾਂ ਇਹਦੀ ਗੱਲ ਕਰੀਏ ਵੀਰੇ, ਹੁਣ ਕਲੱਚ ਵੀਰੇ ਨੇ ਦੱਬਿਆ ਨਹੀਂ, ਕਲੱਚ ਦੱਬੇ ਤੋਂ ਬਿਨਾਂ ਇਹਦਾ ਗੇਅਰ ਨਹੀਂ ਪੈਂਦਾ ਜੀ।
ਠੀਕ। ਹਾਂਜੀ। ਅੱਛਾ,
ਕਲੱਚ ਦੱਬੇ ਤੋਂ ਬਿਨਾਂ ਇਹਦਾ ਗੇਅਰ ਨਹੀਂ ਪੈਂਦਾ, ਤੁਸੀਂ ਜਿੰਨੇ ਮਰਜ਼ੀ ਝੂਟੇ ਮਾਰੀ ਚੱਲੋ,
ਜਿਵੇਂ ਆਮ ਤਾਂ ਆਪਾਂ ਖੜੇ ਪਾਈ ਜਾਂਦੇ ਹੁੰਦੇ ਹਾਂ।
ਖੜੇ ਮਤਲਬ ਹੀ ਨਹੀਂ। ਆ ਦੇਖ ਲਓ ਵੀਰੇ, ਹੁਣ ਇਦੋਂ ਵੱਧ ਤਾਂ ਹੁਣ ਆਪਾਂ ਜ਼ੋਰ ਲਾ ਨਹੀਂ ਸਕਦੇ, ਹਨਾ ਜੀ।
ਹਾਂ, ਮੈਨੂੰ ਡਰ ਲੱਗੀ ਜਾਂਦਾ, ਮੈਂ ਕਿਹਾ ਟੁੱਟ ਨਾ ਜਾਵੇ।
ਹੁਣ ਇਸ ਤੋਂ ਬਾਅਦ ਆ ਦੇਖੋ, ਮੈਂ ਤੁਹਾਨੂੰ ਦਿਖਾਉਣਾ ਆ, ਜਦੋਂ ਆਪਾਂ ਹਨਾ ਇਦਾਂ ਕਲੱਚ ਦੱਬ ਲਿਆ,
ਹਾਂਜੀ। ਹਾਂਜੀ, ਚੱਕ।
ਇੱਕ ਉਂਗਲ ਨਾਲ ਗੇਅਰ ਪੈਣਾ, ਠੀਕ ਹੈ ਜੀ।
ਹਾਂ,
ਆ ਇਹਦੇ ਵਿੱਚ ਜਿਹੜੀ ਮੰਨ ਲਾ ਵੀ ਆਮ ਨਾਲੋਂ ਇਹਦੇ ਵਿੱਚ ਫਰਕ ਆ ਇਹ।
ਇਹ ਫੰਕਸ਼ਨ ਮੈਂ ਫਸਟ ਟਾਈਮ ਦੇਖਿਆ, ਮੈਂ ਪਹਿਲੀ ਵਾਰੀ ਦੇਖਿਆ।
ਹਾਂਜੀ ਹਾਂ, ਇਹ ਕਾਰਾਂ ਦੇ ਵਿੱਚ ਯੂਜ਼ ਹੁੰਦਾ ਸੀਗਾ। ਇਹਦਾ ਨਾ ਕੀ ਆਪਾਂ ਇੱਕ ਹੋਰ ਜਿਹੜਾ ਸਭ ਤੋਂ ਸੈਂਕਰੋ ਦੇ ਵਿੱਚ ਜਿਹੜਾ ਆਪਾਂ ਵਧੀਆ ਜਾਣੀ ਕਿ ਕੰਮ ਕਰਿਆ, ਉਹ ਇਹਦੇ ਵਿੱਚ ਜਿਵੇਂ ਆਹ ਗੇਅਰ ਹੋ ਗਿਆ ਵੀਰੇ ਇਹਦਾ 1 2 3 4, ਆਹ ਥੱਲੇ ਛੋਟਾ ਜਿਹਾ ਗੇਅਰ ਹੋ ਗਿਆ ਹਾਈ ਲੋ ਵਾਲਾ।
ਅੱਛਾ ਜੀ। ਹਾਂਜੀ। ਹਾਂਜੀ ਬਈ, ਹਾਈ ਲੋ। ਹਾਂਜੀ।
ਆਹ ਇਹਦਾ ਆਪਾਂ ਗੇਅਰ ਦੇਤਾ ਵੀਰੇ, ਇਹਨੂੰ ਆਪਾਂ ਪੈਂਟਾ ਗੇਅਰ ਦਾ ਨਾਮ ਦਿੱਤਾ ਕੰਪਨੀ ਨੇ, ਜਿਹਦੇ ਵਿੱਚ 16 ਗੇਅਰ ਅੱਗੇ ਨੂੰ ਨੇ ਤੇ 8 ਗੇਅਰ ਇਹਦੇ ਬੈਕ ਨੇ।
ਹਾਂਜੀ। ਹਾਂਜੀ। ਹਾਂਜੀ, 16 ਤੇ 8 ਕਿੰਨੇ ਹੋ ਗਏ?
ਹਾਂਜੀ, 24 ਗੇਅਰ ਨੇ ਇਹਦੇ।
24 ਗੇਅਰ ਹੋ ਗਏ
ਇਹਦੇ ਵਿੱਚ ਕੀ ਹੋ ਗਿਆ ਜੀ, ਸਾਰੇ ਗੇਅਰ ਰਿਵਰਸ ਆ, ਸਾਰੇ ਇੱਥੇ ਫਾਰਵਰਡ ਆ।
ਸਾਰੇ ਗੇਅਰ।
ਇਸ ਲੀਵਰ ਦੇ ਵਿੱਚ ਆਪਾਂ ਇਹਨੂੰ ਥੋੜਾ ਜਿਹਾ ਅੱਗੇ ਇੱਧਰ ਕਰਾਂਗੇ, ਆਹ ਕਲੱਚ ਦੱਬੋ ਜੀ, ਆਹ ਜਿਹੜਾ ਲੀਵਰ ਨੂੰ ਆਪਾਂ ਥੋੜਾ ਜਿਹਾ ਇੱਧਰ ਕਰਾਂਗੇ, ਇੱਥੇ ਜਿਹੜਾ ਆਪਾਂ ਪੈ ਗਿਆ ਸਪੈਸ਼ਲ ਗੇਅਰ ਆ।
ਹਾਂਜੀ। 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 ਇਹ ਸਪੈਸ਼ਲ, ਹਾਂ ਲਿਖਿਆ ਵੀ ਇਹਨਾਂ ਨੂੰ ਧਿਆਨ ਨਾਲ ਦਿਖਾ ਦੇ। ਹਾਂ।
ਹਾਂ, ਆਹ ਦੇਖੋ, ਆਹ ਜਿਹੜਾ ਲਿਖਿਆ ਹੋਇਆ ਨਾ ਸਪੈਸ਼ਲ ਗੇਅਰ ਲਿਖਿਆ ਹੋਇਆ, ਉਹਦਾ ਕੀ ਕਾਰਨ ਆ, ਜਿਵੇਂ ਮੰਨ ਲਓ ਆਪਣਾ ਟਰੈਕਟਰ ਤੂੜੀ ਵਾਲੀ ਮਸ਼ੀਨ ਤੇ ਜਾਂ ਰੋਟਾਵੇਟਰ ਦੇ ਸੁਪਰ ਸੀਡਰ ਤੇ ਚੱਲਦਾ, 1 ਮਿੰਟ ਦੇ ਵਿੱਚ 100 ਗੇੜਾ ਦਿੰਦਾ।
ਹਾਂ। ਹਾਂਜੀ। ਹਾਂਜੀ। 100 ਗੇੜਾ, ਹਾਂਜੀ, ਆ ਗਿਆ, ਮੰਨ ਲਿਆ।
1 ਮਿੰਟ ਦੇ ਵਿੱਚ ਮੰਨ ਲਓ ਵੀ 1 ਮਿੰਟ ਦੇ ਵਿੱਚ 100 ਗੇੜਾ ਦਿੰਦਾ।
ਹਾਂਜੀ। ਹੂੰ।
ਆਪਣਾ ਪਹਿਲੇ ਲੋ ਦੇ ਵਿੱਚ ਸੀਗਾ, ਜਦੋਂ ਆਪਾਂ ਪਹਿਲੇ ਲੋ ਦੇ ਵਿੱਚੋਂ ਆਪਾਂ ਇਹਨੂੰ ਸਪੈਸ਼ਲ ਗੇਅਰ ਪਾਤਾ ਤਾਂ ਇਹ ਵੀਰੇ 60 ਗੇੜੇ ਦਊਗਾ, 40 ਗੇੜੇ ਘਟਾ ਦਊਗਾ।
ਹਾਂਜੀ। ਹਾਂ। ਹਾਂਜੀ। 60।
ਆਮ ਹੁਣ ਇਸ ਟਾਈਮ ਤੂੜੀ ਵਾਲੀ ਮਸ਼ੀਨ ਦਾ ਸੀਜ਼ਨ ਆ, ਜਿਹੜੇ ਜ਼ਿਆਦਾਤਰ ਚੱਲਣ ਵਾਲੇ ਟਰੈਕਟਰ ਨੇ ਉਹਨਾਂ ਦੇ ਵਿੱਚ ਹੁਣ ਕੀ ਹੋ ਰਿਹਾ ਵੀ ਆਪਾਂ ਜਦੋਂ ਟਰੈਕਟਰ ਨੂੰ ਜਾਂਦਾਗਾ, ਮੀਂਹ ਮੂੰਹ ਮਾੜਾ ਮੋਟਾ ਮੌਸਮ ਖਰਾਬ ਹੀ ਆ, ਹਨਾ, ਬਾਰ-ਬਾਰ ਆਪਾਂ ਨੂੰ ਕਲੱਚ ਦੱਬਣਾ ਪੈਂਦਾ।
ਹਾਂਜੀ। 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 ਹਾਂਜੀ।
ਜੇ ਇੱਕ ਕਿੱਲੇ ਦੀ ਵਾਹੀ ਦੇ ਵਿੱਚ ਮੰਨ ਕੇ ਚੱਲੋ ਵੀ ਇੱਕ ਕਿੱਲੇ ਦੀ ਲਮਾਨ 37 40 ਆਪਾਂ ਨੂੰ, ਇਹਨੂੰ ਆਪਾਂ ਨੂੰ ਟਰੈਕਟਰ ਦਾ ਜਿਹੜਾ ਕਲੱਚ ਆ ਆਪਾਂ ਨੂੰ 10 ਵਾਰ ਦੱਬਣਾ ਪੈਂਦਾ, ਠੀਕ ਆ, ਦੱਬਣਾ ਪੈਂਦਾ, ਹਾਂ, ਜ਼ਿਆਦਾ ਯੂਜ਼ ਹੁੰਦੀ ਆ।
ਪੈਂਦਾ ਵੀਰੇ। ਹੂੰ ਹੂੰ। ਦੱਬਣਾ ਪੈਂਦਾ, ਉਹਦੇ ਨਾਲ ਕਲੱਚ ਪਲੇਟ ਜ਼ਿਆਦਾ ਯੂਜ਼ ਹੁੰਦੀ।
ਇਹਦੇ ਵਿੱਚ ਜਦੋਂ ਆਪਾਂ ਆਹ ਗੇਅਰ ਲਾਤਾ ਸਪੈਸ਼ਲ ਗੇਅਰ, ਇੱਕ ਦੋ ਵਾਰ ਦੱਬਣਾ ਪਵੇ, ਹੋ ਸਕਦਾ ਕਲੱਚ ਨਾ ਦੱਬਣਾ ਪਵੇ, ਤੋਰਾ ਹੀ ਬਹੁਤ ਜ਼ਿਆਦਾ ਘੱਟ ਜਾਣਾ।
ਹੂੰ ਹੂੰ ਹੂੰ। ਕਿਉਂਕਿ ਤੋਰਾ ਹੀ ਬਹੁਤ। ਹਾਂ।
ਲੋ ਦੇ ਵਿੱਚੋਂ ਜਿਹੜਾ ਲੋ ਹੁੰਦਾ ਉਹ ਪਹਿਲੀ ਫਾਰਮ ਟਰੈਕ ਕੰਪਨੀ ਹੈ ਜਿਹੜੀ ਲੋ ਦੇ ਵਿੱਚੋਂ ਵੀ ਲੋ ਕਰ ਰਹੀ ਹੈ ਗੇਅਰ ਨੂੰ, ਇਦੋਂ ਲੋ ਦੇ ਵਿੱਚੋਂ ਲੋ ਕਿਸੇ ਦਾ ਨਹੀਂ ਹੁੰਦਾ, ਸਭ ਤੋਂ ਘੱਟ ਤੋਰਾ ਇਹਦਾ ਕਰ ਰਹੀ ਹੈ ਜੀ।
ਹਾਂਜੀ। ਵੀ ਸਭ ਤੋਂ ਘੱਟ ਆਪਾਂ ਇਹਨੂੰ ਕਹਿ ਸਕਦੇ ਹਾਂ।
ਉਸ ਤੋਂ ਬਾਅਦ ਆਪਾਂ ਜੇ ਆਪਾਂ ਸੇਫਟੀ ਦਾ ਖਿਆਲ ਰੱਖੀਏ, ਮੇਨ ਜਿਹੜਾ ਆਪਣਾ ਮਕਸਦ ਆ ਸੇਫਟੀ ਦਾ ਖਿਆਲ ਰੱਖਣ ਦਾ, ਜਿਵੇਂ ਗੇਅਰਾਂ ਤੋਂ ਹਾਈ ਲੋ ਤੋਂ ਬਿਨਾਂ ਸਟਾਰਟ ਨਹੀਂ ਹੋਣਾ, ਹੋਰ ਇਹਦੇ ਵਿੱਚ ਫੀਚਰ ਨੇਗੇ ਜਿਹੜੇ ਮੰਨ ਕੇ ਚੱਲੋ ਵੀ ਦਿੱਕਤ ਆਉਂਦੀ ਹੈ ਜੇ ਕੋਈ ਵੀ ਇਹਦੇ ਵਿੱਚ ਮੰਨ ਲਾ ਵੀ ਉਹ ਨਹੀਂ ਹੈਗਾ, ਸੇਫਟੀ ਦਾ ਪੂਰਾ ਫੁੱਲ ਧਿਆਨ ਰੱਖਿਆ ਗਿਆ, ਟਰੈਕਟਰ ਦਾ ਵੀ ਡਰਾਈਵਰ ਦਾ ਵੀ।
ਠੀਕ ਹੈ ਵੀਰੇ। ਹਾਂਜੀ। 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 ਡਰਾਈਵਰ ਦਾ ਵੀ।
ਹਾਂਜੀ, ਉਸ ਤੋਂ ਬਾਅਦ ਜਿਵੇਂ ਹੀਟ ਗਾਰਡ ਹੋ ਗਏ, ਆਹ ਦੇਖੋ ਪੂਰਾ ਉੱਤੋਂ ਖੁੱਲਾ ਬਣਾਤਾ, ਇਹਦਾ 4 ਵੀਲ ਦਾ ਲੀਵਰ ਦੇਤਾ ਜੀ।
ਉੱਪਰੋਂ ਇਹਨੂੰ ਖੁੱਲਾ ਡੁੱਲਾ ਬਣਾਤਾ ਹਨਾ।
ਉਸ ਤੋਂ ਬਾਅਦ ਜਿਹੜਾ ਆ ਨਾ ਆਪਣੇ ਗੇਅਰ ਆਉਂਦਾ ਹੁੰਦਾ ਸੀ ਸਲਿੱਪ ਗੇਅਰ, ਉਹ ਜਿਹੜਾ ਅਲੱਗ ਜਿਹੇ ਕਲਰ ਦਾ, ਉਹ ਸਲਿੱਪ ਗੇਅਰ ਇਹਦੇ ਵਿੱਚ ਦੇਤਾ ਜੀ।
ਅੱਛਾ ਜੀ। ਹਾਂਜੀ। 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 ਹਾਂਜੀ, ਯੈਲੋ। ਠੀਕ ਹੈ ਵੀਰ ਜੀ, ਠੀਕ ਹੈ।
ਹਾਂ ਜੀ, ਉਸ ਤੋਂ ਬਾਅਦ ਡਿਸਟ੍ਰੀਬਿਊਟਰ ਇਹਦਾ ਡਬਲ ਆ।
ਇਹਦੇ ਨਾਲ ਸਾਰੇ ਲੀਵਰ ਹੀ ਨਾ, ਮੈਂ ਤੁਹਾਡੀ ਗੱਲ ਵਿੱਚ ਟੋਕਦਾ, ਸਾਰੇ ਲੀਵਰ ਪਹਿਲਾਂ ਨਾਲੋਂ ਡਿਫਰੈਂਟ ਕਰਤੇ।
ਹਾਂ ਸਰ ਜੀ, ਮੰਨ ਲਓ ਜਿਹੜੇ ਇਹ ਨਾ ਜਿਹੜਾ ਇਹਦਾ ਡਿਜ਼ਾਈਨਿੰਗ ਆ, ਆਪਾਂ ਇੱਕ ਮੰਨ ਲਓ ਵੀ ਇੱਕ ਤਾਂ ਹੁਣ ਮੰਨ ਲਓ ਵੀ ਆਪਾਂ ਚੀਜ਼ ਬਣਾਉਂਦੇ ਆ, ਆਪਾਂ ਕਿਸੇ ਲੋਕਲ ਮਿਸਤਰੀ ਤੋਂ ਬਣਾ ਲਈ, ਭੋਲੇ ਤੋਂ, ਬਿੱਲੂ ਤੋਂ ਜਾਂ ABCZ ਕਿਸੇ ਤੋਂ ਵੀ, ਹਨਾ।
ਹਾਂਜੀ। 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 ਹਾਂਜੀ।
ਇੱਕ ਮੰਨ ਕੇ ਚੱਲੋ ਵੀ ਆਪਾਂ ਇੱਕ ਵੱਡੇ ਬ੍ਰਾਂਡ ਨੂੰ ਹੱਥ ਪਾਇਆ, ਤਾਂ ਉਹਨੇ ਮੰਨ ਕੇ ਚੱਲੋ ਵੀ ਜੇ ਆਪਾਂ ਹੁਣ ਉਹਨੇ ਆਪਣੇ ਤੋਂ ਡਿਜ਼ਾਈਨ ਦੇ ਪੈਸੇ ਲਏ ਆ, ਤਾਂ ਆਪਾਂ ਨੂੰ ਕੁਛ ਨਾ ਕੁਛ ਅਲੱਗ ਤਾਂ ਦਊਗਾ।
ਹਾਂ। ਹਾਂ ਹਾਂ, ਵੀ ਆਪਾਂ ਉਹਦੇ ਤੋਂ ਉਹਨਾਂ ਐਕਸੈਪਟ ਕਰਦੇ ਆ।
ਜੇ ਆਪਾਂ ਹੁਣ ਮੰਨ ਲਓ ਵੀ porsche ਕੰਪਨੀ ਨੂੰ ਆਪਾਂ ਹੱਥ ਪਾਇਆ, ਤਾਂ ਆਪਾਂ ਉਹਦਾ ਵੀ ਫਰਜ਼ ਬਣਦਾ ਆਪਾਂ ਨੂੰ ਕੁਛ ਨਾ ਕੁਛ ਦੇਣ ਦਾ।
ਹੂੰ।
ਤਾਂ ਆਪਣਾ ਵੀ ਹਾਂ, ਉਹਨਾਂ ਨੇ ਆਪਣੇ ਲੈਵਲ ਤੇ ਇਹ ਚੀਜ਼ਾਂ ਨੂੰ ਮੇਨਟੇਨ ਕੀਤਾ।
ਹਾਂ, ਵੀ ਉਹ ਲੈਵਲ ਉਹਨੇ ਵੀ ਆਪਦਾ ਮੇਨਟੇਨ ਰੱਖਣਾ। ਹਾਂ, ਠੀਕ।
ਹੁਣ ਜਿਵੇਂ ਇਹਦਾ ਰੇਸ ਦਾ ਪੈਡਲ ਲਾ ਲਓ, ਬ੍ਰੇਕਾਂ ਦੇ ਪੈਡਲ ਲਾ ਲਓ, ਕਲੱਚ ਲੌਕ ਲਾ ਲਓ, ਕਲੱਚ ਲੌਕ ਨਹੀਂ ਆਉਂਦਾ ਬਹੁਤ ਟਰੈਕਟਰਾਂ ਦੇ ਵਿੱਚ।
ਹਾਂਜੀ। ਹਾਂ ਸੱਚ, ਇਹ ਕਿਵੇਂ ਲੋਕ ਹੋਊਗਾ?
ਆ ਇੱਥੋਂ ਇਹਨੂੰ ਇਧਰਲੇ ਪਾਸੇ ਨੂੰ ਕਰਕੇ ਜੀ, ਆ ਕਲੱਚ ਨੂੰ ਥੱਲੇ ਦੱਬ ਕੇ ਇਧਰਲੇ ਪਾਸੇ ਕਰਕੇ ਐਂ ਕਰਕੇ ਕਲੱਚ ਲੌਕ।
ਨਾ ਇੱਧਰਲੀ ਸਾਈਡ ਧਿਆਨ ਨਾਲ ਦੇਖੀ ਇਹ।
ਆਹ ਦੇਖੋ ਜੀ, ਆਹ ਕਲੱਚ ਨੂੰ ਥੱਲੇ ਦੱਬ ਕੇ ਆਹ ਲੌਕ ਨੂੰ ਇੱਥੇ ਕਰ ਦੋ, ਇਹ ਕਲੱਚ ਲੌਕ ਹੋ ਜਾਂਦਾ।
ਹਾਂਜੀ।
ਇਹ ਆਮ ਟਰੈਕਟਰ ਨੇ ਕਲੱਚ ਦੱਬੇ ਹੀ ਰਹੂਗਾ ਬਸ, ਪੱਟੇ ਨਹੀਂ ਜਾਊਗਾ, ਉੱਪਰ ਨਹੀਂ ਆਊਗਾ।
ਇਹ ਕਲੱਚ ਦੱਬਿਆ ਨਹੀਂ ਜਾਊ? ਅੱਛਾ, ਫਿਰ ਦੱਬੇ ਰਹੂਗਾ।
ਹਾਂ, ਉਸ ਤੋਂ ਬਾਅਦ ਵਿੱਚ ਜਿਵੇਂ LED lock ਹੋ ਗਈ, ਮਡਗਾਡਾਂ ਦੀ ਸ਼ੇਪ ਦਾ ਫਰਕ ਹੋ ਗਿਆ, ਠੀਕ ਹੈ ਜੀ।
ਹਾਂ, ਇਹ ਫੰਕਸ਼ਨ ਵੀ ਮੈਂ ਪਹਿਲੀ ਵਾਰੀ ਦੇਖਿਆ। ਹਾਂਜੀ ਹਾਂਜੀ ਹਾਂਜੀ।
ਸੀਟ ਜਿਹੜੀ ਹੋ ਗਈ 5 ਸਾਲ ਤੇ ਐਡਜਸਟ ਆ, ਅੱਗੇ ਪਿੱਛੇ ਵੀ ਹੁੰਦੀ ਆ, ਉੱਪਰ ਥੱਲੇ ਵੀ ਹੁੰਦੀ ਆ। ਕੱਲੀ ਢੋ ਨੂੰ ਤੁਸੀਂ ਅੱਗੇ ਪਿੱਛੇ ਕਰਨਾ, ਉਹ ਵੀ ਹੋ ਜਾਂਦੀ ਆ, ਢੋ ਵੀ ਹੋ ਜਾਂਦੀ ਹੈ ਜੀ।
ਅੱਛਾ, ਪਿਛਲੀ ਢੋ ਵੀ ਹੋ ਜਾਂਦੀ ਹੈ।
ਉਹਨਾਂ ਚੀਜ਼ਾਂ ਦਾ ਮੰਨ ਲਓ ਜਿਵੇਂ ਫਰਕ ਹੋ ਗਿਆ।
ਬੜੇ ਲੇਟੈਸਟ ਫੰਕਸ਼ਨ ਤੁਸੀਂ ਪਾ ਦਿੱਤੇ ਇਹਦੇ 'ਚ।
ਹਾਂਜੀ ਹਾਂ, 500 ਘੰਟੇ ਬਾਅਦ ਇਹਦੀ ਸਰਵਿਸ ਹੋ ਗਈ ਇੰਜਣ ਦੀ,
ਅੱਛਾ, ਇਹਦੀ 500 ਘੰਟੇ ਬਾਅਦ ਹੋਇਆ ਕਰੂ।
500 ਘੰਟੇ ਬਾਅਦ ਸਰਵਿਸ ਆ। ਤੇ ਉਸ ਤੋਂ ਬਾਅਦ ਆਮ ਨਾ ਟਰੈਕਟਰਾਂ ਦੇ ਕੀ ਹੁੰਦਾ ਜੀ, ਇੱਕ ਆਪਾਂ ਹੋਰ ਤੁਹਾਨੂੰ ਗੱਲ ਦੱਸਦੇ ਹਾਂ।
ਠੀਕ ਹੈ। ਹਾਂਜੀ ਹਾਂਜੀ।
ਇਹਦੇ ਵਿੱਚ ਆਪਾਂ ਆਪਸ਼ਨ ਦਿੱਤੀ ਆ, ਇਧਰਲੀ ਸਾਈਡ ਵੀ ਦਿੱਤਾ ਹੋਇਆ ਆ, ਜੈਕ ਲਾਉਣ ਨੂੰ ਆਪਸ਼ਨ ਦਿੱਤੀ ਆਪਾਂ ਵੀ ਸਾਈਡ ਦੇ ਉੱਤੇ ਜੇ ਤੁਸੀਂ ਜੈਕ ਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਹਾਂ ਆਪਸ਼ਨ ਦੇਤੀ।
ਅੱਛਾ, ਇਹ ਵੀ ਕੰਪਨੀ ਨੇ ਪਹਿਲਾਂ ਹੀ। ਹਾਂ।
ਪਰ ਆਪਸ਼ਨ ਦੇਤੀ, ਆਮ ਜਿਹੜੀਆਂ ਕੰਪਨੀਆਂ ਨੇ ਉਹਨਾਂ ਦਾ ਕੀ ਹੁੰਦਾ ਜੀ, ਜਿਹੜੀ ਇਹ ਲੈਫਟ ਦੀ ਕਪੈਸਿਟੀ ਆ ਇੱਥੋਂ ਜਿਹੜੀ ਚੱਕਣ ਦੀ ਆ, 2000, 2200 ਕਿਲੋ, 2100, ਕੋਈ 1850 ਇੰਨਾ ਹੀ ਦਿੰਦਾ।
ਹੂੰ ਹੂੰ ਹੂੰ। ਹਾਂਜੀ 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 ਹਾਂਜੀ।
ਪਹਿਲੀ ਕੰਪਨੀ ਜਿਹੜੀ 2600 ਕੁਆਂਟਲ ਬਿਨਾਂ ਜੈਕ ਤੋਂ ਲੈਫਟ ਦਿੰਦੀ ਆ, ਬਿਨਾਂ ਜੈਕ ਲਾਏ ਤੋਂ 2600 ਕੁਆਂਟਲ, 2600 ਕਿਲੋ ਦੀ ਸਾਡੀ ਜਿਹੜੀ ਕਪੈਸਿਟੀ ਆ 26 ਕੁਆਂਟਲ ਦੀ, 2600 ਕਿਲੋ ਦੀ ਜਿਹੜੀ ਹੋ ਗਈ ਇਹ 26 ਕੁਆਂਟਲ ਬਿਨਾਂ ਜੈਕ ਲਾਏ ਤੋਂ ਲੈਫਟ ਦੀ ਕਪੈਸਿਟੀ, ਡਬਲ ਡਿਸਟ੍ਰੀਬਿਊਟਰ ਆ, ਅੰਦਰੋਂ ਪ੍ਰੋਡਿਊਸ ਕਰੂਗਾ, ਬਾਹਰੋਂ ਕੁਝ ਨਹੀਂ ਲਾਇਆ ਹੋਇਆ।
ਬਿਨਾਂ ਜੈਕ ਤੋਂ। 26 ਕੁਇੰਟਲ ਦੀ ਵਾ। ਹਾਂ, 26 ਕੁਇੰਟਲ। ਇਹ ਅੰਦਰੋਂ ਪ੍ਰੋਡਿਊਸ ਕਰੂ ਕੁਛ, ਬਾਹਰੋਂ ਹਨਾ?
ਬਾਹਰੋਂ ਆਪਾਂ ਪੁਆਇੰਟ ਦਿੱਤਾ, ਜੇ ਤੁਸੀਂ ਵਧਾਉਣੀ ਚਾਹੁੰਦੇ ਹੋ ਹੋਰ ਤਾਂ ਵੱਧ ਸਕਦੀ ਹੈ ਜੋ।
ਠੀਕ। ਉਹ ਵੀ ਇੱਛਾ ਜੋ ਕਈ ਬੰਦੇ ਦਿਮਾਗ 'ਚ ਹੁੰਦੀ ਗੱਲ।
ਹਾਂ, ਇੰਡੀਪੈਂਡੈਂਟ ਪੀਡੀਓ ਕਲੱਚ ਆ ਗਿਆ, ਜਿਹੜਾ ਪੀਡੀਓ ਵਾਲਾ ਕਲੱਚ ਹੱਥ ਤੇ ਆ ਗਿਆ। ਉਸ ਤੋਂ ਬਾਅਦ ਵਿੱਚ ਆਮ ਟਰੈਕਟਰਾਂ ਤੇ ਕੀ ਹੁੰਦਾ ਜੀ, 540 ਚੱਕਰ ਹਰੇਕ ਦੇ ਵਿੱਚ ਆਉਂਦੇ ਆ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਕੁਛ ਕੁਛ ਮਾਡਲਾਂ ਦੇ ਵਿੱਚ ਕੀ ਆ, ਰਿਵਰਸ ਹੈ ਨਹੀਂ, ਇਹਦੇ ਵਿੱਚ ਰਿਵਰਸ ਵੀ ਆ, ਰਿਵਰਸ ਪੀਡੀਓ ਵੀ ਆ, 540 ਵੀ ਆ, ਰਿਵਰਸ ਵੀ ਆ।
ਅੱਛਾ ਜੀ, ਰਿਵਰਸ ਪੀਟੀ।
ਠੀਕ ਹੈ ਜੀ, ਆਹ ਚੀਜ਼ਾਂ ਦਾ ਫਰਕ ਆ।
ਠੀਕ ਆ ਵੀਰੇ, ਠੀਕ।
ਬਾਕੀ ਲੁੱਕ ਵਾਈਜ਼ ਤਾਂ ਤੁਹਾਨੂੰ ਪਹਿਲਾਂ ਆਪਣੀ ਗੱਲ ਹੋਈ ਚੁੱਕੀ ਆ, ਹਨਾ।
ਹੂੰ ਹੂੰ। ਪਿਛਲਾ ਹਿੱਸਾ ਵੀ ਇਹਦਾ ਆਪਦਾ ਹੀ ਆ ਵੀਰੇ?
ਆਪਣਾ ਆਪਦਾ ਈ ਪੇ ਹਿੱਸਾ ਜੀ ਇੰਡਕਸ਼ਨ ਵਾਲਾ, ਤਿੰਨ ਗਰਾਰੀਆਂ ਇਹਦੀਆਂ ਸਾਈਡਾਂ ਤੇ ਚੱਲਦੀਆਂ ਨੇ, ਵਿਚਾਲੇ ਐਕਸਲ ਚੱਲਦਾ, ਜਿਹੜਾ ਮੰਨ ਲਓ ਵੀ ਝਟਕਾ ਚੱਲਦਾਗਾ।
ਹਾਂਜੀ।
5 ਸਾਲ ਦੀ ਵਾਰੰਟੀ ਕੰਪਨੀ ਨੇ ਕੁਝ ਸੋਚ ਕੇ ਹੀ ਦਿੱਤੀ ਆ, ਜੇ ਉਹਨਾਂ ਨੂੰ ਮਾਣ ਆ ਆਪਣੇ ਤਾਂ ਹੀ ਦਿੱਤੀ ਆ ਪਹਿਲਾਂ, ਹਨਾ।
ਹੂੰ।
ਮੰਨ ਲਓ ਆਪਾਂ ਸਾਲ ਤੇ ਹਾਂ ਫੁੱਲ ਬਟਾ ਫੁੱਲ ਵੀਰੇ ਉਹਨਾਂ ਦੀ ਗਾਰੰਟੀ ਆ, ਕੰਪਨੀ ਦੀ ਗਾਰੰਟੀ ਆ।
ਵੀ 5 ਸਾਲ ਉਹਨਾਂ ਨੇ ਵੀ ਫੁੱਲ ਬਟਾ ਫੁੱਲ ਇੱਕ ਸਾਲ ਦਾ।
ਠੀਕ ਹੈ ਜੀ।
ਠੀਕ ਹੈ ਵੀਰੇ, ਠੀਕ ਹੈ।
ਉਸ ਤੋਂ ਬਾਅਦ ਵਿੱਚ ਹੋਰ ਤੁਹਾਡੇ ਸਾਹਮਣੇ ਹੈਗਾ।
ਇਹਦੇ ਆ ਕੰਟਰੋਲਰ ਆ ਗਏ ਇਹਦੇ ਦੋ।
ਹਾਂਜੀ, ਇਹ ਕੰਟਰੋਲਰ ਆ ਗਏ, ਇਹਦੇ 3 ਪੁਆਇੰਟ ਆ ਗਏ, 2 ਪੁਆਇੰਟ ਆ ਗਏ ਇਹਦੇ ਕੰਟਰੋਲਰ ਦੇ।
ਦੋ ਪੁਆਇੰਟ ਆ ਗਏ। ਠੀਕ ਹੈ ਜੀ।
ਹਾਂਜੀ,
ਇਹ ਤਾਂ ਫਾਰਮ ਟਰੈਕ ਦਾ ਸ਼ੁਰੂ ਤੋਂ ਨਾ ਫੇਮਸ ਹੀ ਆ ਕੰਟਰੋਲਰ ਤਾਂ, ਹਨਾ?
ਫੇਮਸ ਆ। ਹਾਂ, ਲੈਫਟ ਦਾ ਜਿਹੜੀ ਆਪਾਂ ਨਾ ਆਮ ਗੱਲ ਕਰਦੇ ਹੁੰਦੇ ਆ, ਲੈਫਟ ਅਗਲਾ ਕਹਿੰਦਾ ਯਾਰ ਫਲਾਣੇ ਟਰੈਕਟਰ ਦੀ ਲੈਫਟ ਨੂੰ ਝਟਕੇ ਮਾਰਦੀ ਆ ਜਾਂ ਇੰਨੀ ਚੱਕਣੀ ਪੈਂਦੀ ਆ।
ਹਾਂਜੀ ਹਾਂਜੀ
ਫਾਰਮ ਟਰੈਕ ਦੀ ਇਦਾਂ ਦੀ ਲੈਫਟ ਆ, ਜੇ ਤੁਸੀਂ ਕਾਗਜ਼ ਜਿੰਨੀ ਚੱਕਣੀ ਚਾਹੋ ਤਾਂ ਕਾਗਜ਼ ਜਿੰਨੀ ਵੀ ਚੱਕੀ ਜਾਊ।
ਹਾਂਜੀ।
ਇਹਦੇ ਵਿੱਚ 360 ਪਲੱਸ ਸਟੈਪ ਹੁੰਦੇ ਆ, ਇੰਨੇ ਸਟੈਪ ਕਿਸੇ ਵੀ ਲਿਫਟ ਦੇ ਵਿੱਚ ਨਹੀਂ ਹੈਗੇ ਜਿੰਨੇ ਸਟੈਪ ਇਹ farmtrac ਦੇ ਫੋਰਡ ਦੀ ਲਿਫਟ ਦੇ ਵਿੱਚ ਸੀਗੇ।
ਠੀਕ ਹੈ ਵੀਰੇ। ਅੱਛਾ ਜੀ। ਕਹਿਣ ਦਾ ਮਤਲਬ ਨੌ ਜਿੰਨੀ ਵੀ ਚੱਕਣੀ ਤੇ ਉਹ ਨਹੀਂ ਚ।
9 ਜਿੰਨੀ ਵੀ ਚੱਕਣੀ ਜਾਂਦੀ ਉਨੀ ਚੱਕੀ ਜਾਂਦੀ। ਤਾਈਓ ਇਹ ਆਲੂ ਵਾਲੀ ਬੈਲਟਾਂ ਦੇ ਵਿੱਚ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਯੂਜ਼ ਹੁੰਦਾ, ਆਲੂ ਵਾਲੀ ਬੈਲਟ ਦੇ ਵਿੱਚ ਬਹੁਤ ਜ਼ਿਆਦਾ ਯੂਜ਼ ਹੁੰਦਾ।
ਹਾਂਜੀ। ਠੀਕ ਹੈ ਵੀਰ ਜੀ, ਠੀਕ ਹੈ।
ਹਾਂ,
ਸਾਰਾ ਟਰੈਕਟਰ ਨਾ ਪੂਰਾ ਹੈਵੀ ਹੈਵੀ ਆ।
ਪੂਰਾ ਪੂਰਾ ਜੀ, ਪੂਰਾ ਹੈਵੀ ਟਰੈਕਟਰ ਬਣਾ ਕੇ ਦਿੱਤਾ, ਪੂਰਾ ਹੈਵੀ ਕੰਪਨੀ ਨੇ ਟਰੈਕਟਰ ਬਣਾ ਕੇ ਦਿੱਤਾ।
ਹਾਂ, ਵੀ ਇੱਦਾਂ ਨਹੀਂ ਹੈਗਾ ਵੀ।
ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਇੱਕ ਗੱਲ ਹੋਰ ਆਈ, ਆਮ ਨਾ ਕੀ ਹੁੰਦਾ, ਗੁੱਡੀਅਰ ਦੇਤਾ, ਕਿਤੇ ਸੀਐਟ ਦੇਤਾ ਜਾਂ ਕੋਈ ਹੋਰ ABCZ ਬੜੀਆਂ ਕੰਪਨੀਆਂ ਹਨਾ, ਪਰ ਇਹਦੇ ਵਿੱਚ ਜਿਹੜੀ ਵਰਲਡ ਮੈਕਸ ਸੀਰੀਜ਼ ਆ, ਇਹਦੇ ਵਿੱਚ ਤੁਹਾਨੂੰ MRF ਦਾ ਟਾਇਰ ਮਿਲੂਗਾ, MRF ਹੀ ਮਿਲੂਗਾ।
ਹਾਂਜੀ ਹਾਂਜੀ। ਹੂੰ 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 ਹੂੰ। MRF
ਇਹਦੇ ਵਿੱਚ ਤੁਹਾਨੂੰ ਕਦੋਂ ਵੀ ਤੁਸੀਂ ਲੈ ਲਓ MRF ਹੀ ਮਿਲੂਗਾ। ਇਹ ਪੇਟ ਕਰਾਤਾ ਕੰਪਨੀ ਨੇ, ਇਹ ਕਰਤਾ ਵੀ ਇਹਨੇ MRF ਹੀ ਦੇਣਾ।
ਵੀ ਪੱਕਾ ਇਹਦੇ ਨਾਲ ਹਨਾ।
16 ਨੂੰ 28 ਦੇ ਇਹਦੇ ਮਗਰਲੇ ਟਾਇਰ ਹੈਗੇ ਆ।
ਠੀਕ ਹੈ ਜੀ।
ਉਸ ਤੋਂ ਬਾਅਦ ਵਿੱਚ ਇਹਦੇ ਵੀਰੇ ਮੂਹਰਲੇ ਟਾਇਰ ਹੈਗੇ ਆ 9 5 24 ਦੇ, ਇਹ ਵੀ MRF ਦੇ ਆ।
ਹਾਂਜੀ ਵੀਰੇ। 9 5 24। ਠੀਕ ਆ ਵੀਰੇ, ਠੀਕ।
ਹਾਂਜੀ,
ਬਾਕੀ ਇਹ ਕਿੰਨੀ ਹਾਰਸ ਪਾਵਰ ਚ ਆ ਗਿਆ ਵੀਰੇ?
ਬਾਕੀ ਨਾ ਇਹ ਜੀ ਆਪਾਂ ਕਾਪੀ ਤੇ ਇਹਦੀ 50 ਹਾਰਸ ਪਾਵਰ ਲਿਖ ਕੇ ਦਿੰਨੇ ਆ। ਉੱਦਾਂ ਤਾਂ ਹੁਣ ਤੁਹਾਨੂੰ ਪਤਾ ਹੀ ਆ ਵੀ ਕਿੰਨੀ ਹੈਗੀ ਆ ਪਾਵਰ, ਕਿਉਂਕਿ ਪਹਿਲਾਂ ਵਾਲਾ ਜਿਹੜਾ 6055 ਆਪਣਾ ਉਹੀ ਇੰਜਣ ਆ, ਇਨਲਾਈਨ ਇੰਜਣ ਆ, ਮੈਕੋ ਦਾ ਪੰਪ ਆ, ਕੋਈ ਚੀਜ਼ ਆਪਾਂ ਬਦਲੀ ਨਹੀਂ ਹੈਗੀ ਹਨਾ, ਸਾਰਾ ਕੁਝ ਉਹੀ ਆ।
ਬਾਕੀ ਹਾਂ ਉਹੀ। ਹਾਂਜੀ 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 ਹਾਂਜੀ।
ਤੇ ਉਸ ਤੋਂ ਬਾਅਦ ਵਿੱਚ ਇਹਨੂੰ ਆਪਾਂ, ਹਾਂਜੀ, ਜਿਹੜਾ ਕਸਟਮਰ ਆਈ, ਕਸਟਮਰ ਤਾਂ ਇਹ ਗੱਲ ਕਹਿੰਦਾ ਵੀ ਸਾਨੂੰ 60 ਤੋਂ 65 ਹਾਰਸ ਪਾਵਰ ਦਾ ਟਰੈਕਟਰ ਲੈਣ ਦੀ ਲੋੜ ਨਹੀਂ ਹੈਗੀ, ਸਾਨੂੰ ਤੁਸੀਂ ਇਹੀ ਦੇ ਦਿਓ।
ਵੀ ਕਸਟਮਰ ਤੁਹਾਨੂੰ ਆ ਕੇ ਦੱਸਦਾ ਹੀ ਹੋਊਗਾ ਵੀ ਕਿੰਨੀ ਹਾਰਸ ਪਾਵਰ ਤੱਕ ਕੰਮ ਕਰ ਜਾਂਦਾ। ਹਾਂਜੀ। ਵੀ ਇਹ ਕੰਮ ਕਰਦਾ।
ਇਹ ਕੰਮ ਕਰਦਾ, ਇਹ ਕੰਮ ਕਰਦਾ ਸੀ, ਬਹੁਤ ਟਰੈਕਟਰ ਇਹ ਸੇਲ ਕਰ ਚੁੱਕੇ ਆ।
ਠੀਕ ਹੈ।
ਉਸ ਤੋਂ ਬਾਅਦ ਜਿਹੜੀ ਇਹਦੀ ਨਾ ਆ ਗਈ ਢੋਲਕੀ ਦੀ ਵਿੱਚ ਦੇਤੀ ਸਾਇਲੈਂਸਰ, ਬੜਾ ਸਾਇਲੈਂਟ ਆ।
ਹਾਂਜੀ ਹਾਂਜੀ।
ਜਿਵੇਂ ਅੱਗੇ ਨਾ ਥੋੜਾ ਜਿਹਾ ਅੱਗੇ ਲੋਕ ਆਵਾਜ਼ ਨੂੰ ਮਤਲਬ ਫੋਰਡ ਦੀ ਨੂੰ ਪਸੰਦ ਕਰਦੇ ਸੀ, ਫੋਰਡ ਦੀ ਸਵਰਾਜ ਨੂੰ, ਫੋਰਡ ਦੀ ਆਵਾਜ਼ ਨੂੰ ਨਾ ਲੋਕ ਪਸੰਦ ਕਰਦੇ ਸੀ ਕਿ ਵੀ ਹਰ ਹਰ ਕਰਦਾਗਾ, ਪਰ ਹੁਣ ਨਾ ਲੋਕ ਥੋੜਾ ਜਿਹਾ ਉੱਪਰ ਬੈਠ ਕੇ ਫੋਨ ਸੁਣਨਾ ਪਸੰਦ ਕਰਦੇ ਆ ਟਰੈਕਟਰ ਦੇ ਉੱਤੇ, ਵੀ ਸਾਇਲੈਂਟ ਹੋਵੇ।
ਹਾਂ, ਹੁਣ ਨਹੀਂ ਕਰਦੇ, ਹੁਣ ਕਹਿੰਦੇ ਸਾਇਲੈਂਟ। ਹਾਂ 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 ਹਾਂ। ਵੀ ਸਾਇਲੈਂਟ ਹੋਵੇ। ਹਾਂ।
ਇਹਦੇ ਉੱਤੇ ਤੁਸੀਂ ਸਟਾਰਟ ਕਰਕੇ ਤੁਹਾਨੂੰ ਦਿਖਾ ਦਾਂਗੇ, ਇਹ ਜਮਾ ਸਾਇਲੈਂਟ ਆ ਟਰੈਕਟਰ, ਕੋਈ ਆਵਾਜ਼ ਨਹੀਂ, ਕੋਈ ਸਾਊਂਡ ਨਹੀਂ, ਜਮਾ 0% ਸਾਊਂਡ ਹੈ ਇਹਦਾ।
ਹਾਂਜੀ। 0%।
ਹਾਂ, ਉਸ ਤੋਂ ਬਾਅਦ ਵਿੱਚ ਇਹਦਾ ਫੀਟ ਗਾਰਡ ਕੰਪਨੀ ਦਾ ਜਿਹੜਾ ਅਸੀਂ ਜਾਪਾਨ ਤੋਂ ਲੈ ਰਹੇ ਹਾਂ air cleaner, Air cleaner ਅਸੀਂ ਫੀਡ ਗਾਰਡ ਕੰਪਨੀ ਦਾ ਵਰਤਦੇ ਹਾਂ।
ਠੀਕ ਆ ਵੀਰੇ। Air cleaner.
ਇਹਦਾ ਕੀ ਫਾਇਦਾ ਜੀ?
ਠੀਕ। ਹਾਂਜੀ
ਇਹਦਾ ਇਹ ਫਾਇਦਾ, ਜਿਵੇਂ ਇੱਥੋਂ ਦੀ ਇਹ ਹਵਾ ਲੈਂਦਾ, ਐਸੇ ਸਾਈਡ ਨਾ ਇਹਦੇ ਟੇਢੀ ਲੋਟ ਐ ਪੱਖੀਆਂ ਜਿਹੀਆਂ ਲਾਈਆਂ ਹੋਈਆਂ ਨੇ, ਆਹ ਟੇਢੇ ਲੋਟ ਕਰਕੇ ਵੀਰੇ, ਇਹ ਜਦੋਂ ਇਹ ਹਵਾ ਨੂੰ ਸਰਕੂਲੇਟ ਕਰਦੀਆਂ ਨੇ, ਘੁਮਾਉਂਦੀਆਂ ਨੇ, ਜਿਹੜੀ ਮੋਟੀ ਹਵਾ ਹੁੰਦੀ ਆ ਉਹ ਇੱਥੋਂ ਦੀ ਬਾਹਰ ਨਿਕਲ ਜਾਂਦੀ ਹੈ ਜੀ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਹਾਂਜੀ।
ਆਹ ਜਗ੍ਹਾ ਤੋਂ ਦੀ ਮੋਟੀ ਹਵਾ ਬਾਹਰ ਕੱਢ ਦਿੰਦਾ ਇਹ, ਜਿਹੜੀ ਬਰੀਕ ਹਵਾ ਹੁੰਦੀ ਆ ਉਹੀ ਇਹਦੇ ਵਿੱਚ ਜਾਂਦੀ ਆ।
ਠੀਕ ਹੈ ਜੀ। ਹਾਂਜੀ।
ਜੇ ਆਮ ਟਰੈਕਟਰਾਂ ਦੇ ਆਪਾਂ ਗੱਲ ਕਰੀਏ ਵੀ ਇੱਕ ਦਿਨ ਦੇ ਵਿੱਚ ਜਾਂ 2 ਦਿਨਾਂ ਬਾਅਦ ਇਹ ਸਾਫ਼ ਕਰਨਾ ਪੈਂਦਾ, 12 ਘੰਟੇ ਬਾਅਦ ਜਾਂ 15 ਘੰਟੇ ਬਾਅਦ, ਇਹਦੇ ਡਬਲ ਚੱਲਦਾ, ਇਹ ਡਬਲ ਚੱਲੂਗਾ।
ਠੀਕ ਹੈ। ਹਾਂਜੀ ਹਾਂਜੀ। ਅੱਛਾ ਵੀ ਡਬਲ ਚੱਲੂ,
ਫੀਡ ਗਾਰਡ ਕੰਪਨੀ ਦਾ ਡਬਲ ਚੱਲੂਗਾ, ਜਾਪਾਨ ਦੀ ਤਕਨੀਕ ਆ ਇਹ, ਬਾਹਰਲਾ ਸਾਰਾ ਕੁਝ।
ਕਿਉਂਕਿ ਉਸ ਹਿਸਾਬ ਨਾਲ ਇੱਥੋਂ ਸਾਰਾ ਕੁਛ ਨਾ ਆਪਦਾ ਸੋਧ ਕੇ ਮਾੜੀਆਂ ਚੀਜ਼ਾਂ, ਕਹਿਣ ਦਾ ਮਤਲਬ ਇੱਧਰ ਕੱਢ ਕੇ।
ਹਾਂ ਹਾਂ ਸਰ, ਸੋ ਪਹਿਲਾਂ ਹੀ ਬਾਹਰ ਕਰੀਆਂ ਹੋਈਆਂ ਨੇ।
ਇੱਕ ਤਾਂ ਇਹਦੇ ਇੱਧਰ ਹਨਾ ਇਹਦਾ ਪੁਆਇੰਟ ਆ ਗਿਆ ਜੀ, ਇੱਕ ਇੱਧਰ ਵੀ ਆ ਗਿਆ।
ਹਾਂ ਜੀ ਹਾਂ, ਇੱਧਰ ਵੀ ਆ ਗਿਆ ਜੀ। ਇੱਕ ਨਾ ਜਿਹੜਾ ਆਮ ਟਰੈਕਟਰਾਂ ਦੇ ਵਿੱਚ ਕੀ ਹੁੰਦਾ ਸੀਗਾ ਜੀ, ਮੰਨ ਲਓ ਵੀ ਕੰਪਨੀ ਮਡਗਾਰਡ ਦੇ ਉੱਤੇ ਨੰਬਰ ਲਿਖ ਦਿੰਦੀ ਸੀ, ਟਰੈਕਟਰ ਦੀ ਕੰਪਨੀ ਨਾ ਮਡਗਾਰਡ ਦੇ ਉੱਤੇ ਇੱਕ ਨੰਬਰ ਲਿਖ ਦਿੰਦੀ ਸੀ ਕਿ 00 18 15 18 20 S ABCZ ਕੁਛ ਵੀ, ਟੋਲ ਫ੍ਰੀ ਨੰਬਰ।
ਆਮ ਆਪਾਂ ਇੱਕ ਹੀ ਦੇਖਦੇ ਹਾਂ। ਹਾਂਜੀ ਹਾਂਜੀ। ਹਾਂ ਹਾਂ। Toll free number ਜਿਵੇਂ ਆਪਾਂ ਕਹਿੰਦੇ ਹਾਂ। ਹਾਂ।
ਇਹਦੇ ਕੀ ਦਿੱਤਾ ਜੀ, ਇਹਦੇ ਉੱਤੇ ਆਪਾਂ ਟੋਲ ਫ੍ਰੀ ਨੰਬਰ ਨਹੀਂ ਦਿੱਤਾ, ਇਹਦੇ ਉੱਤੇ ਆਪਾਂ ਨਾ ਇੱਕ 24 ਘੰਟੇ 7 ਦਿਨ ਆਹ ਇੱਕ ਪੁਸ਼ ਬਟਨ ਦਿੱਤਾ, ਇਹਨੂੰ ਆਪਾਂ 2 ਤੋਂ 3 ਸਕਿੰਟ ਇਹਨੂੰ ਦੱਬ ਕੇ ਰੱਖਣਾ, ਟੂੰ ਦੀ ਆਵਾਜ਼ ਕਰੂਗਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਤੁਸੀਂ ਕਿੱਥੇ ਵੀ ਖੜੇ ਹੋ, ਤੁਹਾਡੀ ਪਹਿਲਾਂ ਲੋਕੇਸ਼ਨ ਟਰੈਕ ਹੋਊਗੀ, ਕੰਪਨੀ ਲੋਕੇਸ਼ਨ ਟਰੈਕ ਕਰੂਗੀ।
ਹਾਂਜੀ।
ਉਸ ਤੋਂ ਬਾਅਦ ਤੁਹਾਡੀ ਗੱਲ ਪੁੱਛੀ ਵੀ ਕੀ ਪ੍ਰੋਬਲਮ ਆ, ਫਿਰ ਤੁਹਾਡੇ ਫੋਨ ਦੇ ਉੱਤੇ ਵੀ ਫੋਨ ਆਊਗਾ।
ਠੀਕ ਹੈ।
ਜੇ ਤੁਸੀਂ ਕਹਤਾ ਵੀ ਮੈਂ ਟਰੈਕਟਰ ਦੇ ਕੋਲੇ ਹੈ ਨਹੀਂ, ਡਰਾਈਵਰ ਸਾਡਾ ਚਲਾਉਂਦਾ, ਵੀ ਮੈਨੂੰ ਨਹੀਂ ਪਤਾ, ਤਾਂ ਟਰੈਕਟਰ ਦੇ ਉੱਤੇ ਹੀ ਫੋਨ ਆਊਗਾ, ਇੱਥੇ ਹੀ ਆ ਜਾਊਗਾ।
ਅੱਛਾ ਜੀ। ਇੱਥੇ ਹੀ ਆ ਜਾਊਗਾ।
ਤੁਹਾਡੀ ਕੋਈ ਵੀ ਦਿੱਕਤ, ਕੋਈ ਵੀ ਪਰੇਸ਼ਾਨੀ ਆ, ਮੰਨ ਕੇ ਚੱਲੋ ਵੀ ਤੁਸੀਂ ਆਪਾਂ ਆਹ ਜਿਹੜੀ ਚੀਜ਼ ਆ, ਲੋਕ ਕਰੋੜਾਂ ਰੁਪਈਆਂ ਦੀਆਂ ਗੱਡੀਆਂ ਲੈ ਕੇ ਆਉਂਦੇ ਆ, ਤੁਸੀਂ ਵੀਰੇ ਵੀਡੀਓ ਕਰਦੇ ਹੋ ਹਨਾ, ਕਰੋੜਾਂ ਰੁਪਈਆਂ ਦੀਆਂ ਗੱਡੀਆਂ ਲੈ ਕੇ ਆਉਂਦੇ ਆ, ਉਹਨਾਂ ਦੇ ਵਿੱਚ ਵੀ ਇਹ ਚੀਜ਼ ਹੈ ਨਹੀਂ, ਉਹਨਾਂ ਕਾਰਾਂ ਦੇ ਵਿੱਚ ਵੀ ਹੈ ਨਹੀਂ।
ਠੀਕ ਹੈ। ਹਾਂਜੀ। ਹਾਂ, ਹਾਂਜੀ ਹਾਂਜੀ। ਮੈਂ ਕਹਿਣ ਹੀ ਲੱਗਾ ਸੀ, ਤੁਸੀਂ ਕਹਿਤਾ ਨਹੀਂ ਕਿਸੇ ਚ ਵੀ ਨਹੀਂ ਆਉਂਦਾ। ਹੈ ਨਹੀਂ। ਹਾਂਜੀ।
ਇਹਦੇ ਵੀਰੇ ਟਰੈਕਰ ਵੀ ਆ, ਇਹਦੇ ਉੱਤੋਂ ਕਾਲ ਵੀ ਹੁੰਦੀ ਆ।
ਨਹੀਂ, ਇਹਦਾ ਕੋਈ ਰੀਚਾਰਜ ਵਗੈਰਾ ਕਰਨਾ ਪਊ?
ਇਹ ਰੀਚਾਰਜ ਵੀਰੇ 5 ਸਾਲ ਇਹ ਵੈਲਿਡਿਟੀ ਆ, 5 ਸਾਲ ਸਾਡੀ ਗਾਰੰਟੀ ਆ, 5 ਸਾਲ ਇਹਦੀ ਵੈਲਿਡਿਟੀ ਆ।
5 ਸਾਲ। ਹਾਂਜੀ।
ਜਿਸ ਦਿਨ ਤੁਸੀਂ ਲੈ ਕੇ ਜਾਓਗੇ, ਜਿਸ ਦਿਨ ਇਹਦਾ ਬਿੱਲ ਕੱਟਿਆ ਜਾਊਗਾ, ਉਸ ਦਿਨ ਤੋਂ ਸ਼ੁਰੂ ਹੋਊਗੀ ਇਹਦੀ 5 ਸਾਲ।
ਠੀਕ ਆ ਜੀ, ਠੀਕ ਆ। ਇਹ ਆਪਣੇ ਵੀਰ ਨੇ ਅੱਗੇ ਵੀ ਆਪਾਂ ਇੱਕ ਵਾਰੀ ਦੱਸਿਆ ਸੀਗਾ ਵੀ ਆਪਾਂ ਨੂੰ ਕੋਈ ਵੀ ਜ਼ਰੂਰਤ ਆ ਗੇਅਰਾਂ ਦੀਆਂ ਸਪੀਡਾਂ ਮਗਰ ਇੰਪਲੀਮੈਂਟ ਦੱਸਣੇ, ਦੱਸੂ ਸਾਰਾ ਕੁਝ।
ਦੱਸੂ, ਸਾਰਾ ਕੁਝ ਦੱਸੂ, ਜੋ ਮਰਜ਼ੀ ਪੁੱਛ ਲਓ ਇਹਦੇ ਫੋਨ ਲਾ ਕੇ। ਇੱਕ ਗੱਲ ਹੋਰ ਵੀ ਆ, ਇੱਕ ਗੱਲ ਹੋਰ ਆਪਣੇ ਚ ਪਲੱਸ ਪੁਆਇੰਟ ਆ।
ਅੱਛਾ। ਹਾਂਜੀ ਹਾਂਜੀ।
ਮੰਨ ਲਓ ਵੀ ਆਮ ਕੰਪਨੀ ਦੇ ਵਿੱਚ ਜਿਹੜਾ ਬੰਦਾ ਫੋਨ ਚੱਕਦਾ ਉਹ ਹਿੰਦੀ ਬੋਲਦਾ, ਆਪਾਂ ਨੂੰ ਸਮਝ ਨਹੀਂ ਆਉਂਦੀ।
ਹੂੰ। ਹਾਂਜੀ। ਹਾਂ।
ਇਹਦੇ ਵਿੱਚ ਇਹ ਨਹੀਂ ਹੈਗਾ ਵੀ ਉਹ ਬੰਦਾ ਹਿੰਦੀ ਬੋਲੂਗਾ। ਜਦੋਂ ਤੁਸੀਂ ਗੱਲ ਕਰੋਗੇ ਵੀ ਮੈਂ ਪੰਜਾਬ ਤੋਂ ਆਈ, ਉਹ 99% ਕਾਲ ਜਿਹੜੀ ਪੰਜਾਬ ਦੀ ਆ, ਉਹ ਪੰਜਾਬੀ ਬੰਦਾ ਚੱਕੂ ਪਹਿਲਾਂ ਹੀ, ਪਹਿਲਾਂ ਹੀ।
ਹਾਂਜੀ। ਪਹਿਲਾਂ ਹੀ ਵੀ ਇਹ ਵੀ ਦਿੱਕਤ ਨਹੀਂ ਆਊ ਆਪਾਂ ਨੂੰ।
ਇਹ ਵੀ ਦਿੱਕਤ ਨਹੀਂ ਆਊ ਤੁਹਾਨੂੰ। ਹੋਰ ਦੱਸੋ,
ਸਿਰਾ ਕਰਤਾ ਸਿਰਾ, ਜਿਵੇਂ ਕਹਿੰਦੇ ਨਾ, ਇਹ ਤੋਂ ਗਾਂਹ ਦੁਨੀਆ ਖਤਮ ਹੈ।
ਸਿਰਾ ਕਰਤਾ। ਹਾਂ ਹਾਂ, ਲਾਸਟ ਆਈ ਇਹ ਬਸ, ਇਹ ਗਾਹਾਂ ਦੁਨੀਆ ਖਤਮ, ਉਹ ਕੰਮ ਕਰਤਾ।
ਹਾਂ ਵੀ।
ਬਾਕੀ ਚੀਜ਼ਾਂ ਦਾ ਦੇਖ ਲਓ ਤੁਸੀਂ, ਪਾਵਰ ਇਨ ਜਿਹੜਾ ਪਾਵਰ ਸਟੀਅਰਿੰਗ ਆ ਜਿਹੜਾ ਡਬਲ ਹੁੰਦਾਗਾ ਜੈਕ ਵਾਲਾ, ਹੋਰ ਕੋਈ ਵੀ ਚੀਜ਼ ਵਿੱਚ ਐਲੂਮੀਨੀਅਮ ਦਾ ਆਪਣਾ ਇਹ ਹੋਗਾ, ਰੇਡੀਏਟਰ ਹੋਗਾ, ਕੋਈ ਚੀਜ਼ ਦਾ ਯਾਰ ਕੰਪਨੀ ਖਤਮ, ਸਾਰਾ ਟੈਨਸ਼ਨਾਂ ਖਤਮ ਕਰਤੀਆਂ ਸਾਡੀਆਂ ਕੰਪਨੀ ਨੇ, ਕੋਈ ਹੁਣ ਪ੍ਰੋਬਲਮ ਨਹੀਂ ਹੈਗੀ।
ਹਾਂਜੀ ਹਾਂਜੀ। ਕੋਈ ਸ਼ੰਕਾ ਛੱਡੀ ਨਹੀਂ ਹੈ ਨਾ। ਹਾਂ। ਸ਼ੋਅ ਨੂੰ ਵੀ ਪੂਰੀ ਸਪੋਰਟਾਂ ਸਪਾਟਾਂ ਨਾ।
ਪੂਰੀ ਪੂਰੀ ਸਪੋਰਟਾਂ ਸਪਾਟਾਂ ਲਾਈਆਂ ਹੋਈਆਂ, ਪੂਰੀ ਘੈਂਟ ਬਣਾਈ ਆ ਵੀਰੇ।
ਮੈਂ ਤਾਂ ਨਾ ਇਹਨੂੰ ਸੋਚੀ ਜਾਂਦਾ ਸੀ ਵੀ ਕਿਤੇ CRD ਆ।
ਨਾ ਨਾ ਵੀਰੇ, ਨਾਨ CRD ਮੈਕੋ ਪੰਪ ਦੇ ਵਿੱਚ 3782 ਸੀਸੀ ਇੰਜਨ ਦੀ ਸੀਸੀ ਕਾਪੀ ਤੇ ਲਿਖ ਕੇ ਦੇਵਾਂਗੇ ਅਸੀਂ 3782 ਸੀਸੀ।
ਹਾਂ, ਤੁਸੀਂ ਤਾਂ। ਹਾਂਜੀ।
ਜਿਹੜਾ ਪਹਿਲਾਂ ਸਾਡਾ 6055 ਆਉਂਦਾ ਸੀ, ਅਸੀਂ ਉਹਦੀ ਵੀ ਕਾਪੀ ਜਿਹੜੇ ਆਮ ਜਿਹੜੇ ਜ਼ਿਮੀਂਦਾਰ ਭਰਾ ਨੇ, ਚਾਹੇ ਤੁਸੀਂ ਚੱਕ ਕੇ ਕਾਪੀ ਦੇਖ ਲਿਓ, ਉਹਦੇ ਉੱਤੇ 3782 ਸੀਸੀ ਲਿਖਿਆ ਆਉਂਦਾ ਸੀ।
ਪੂਰਾ। ਹਾਂਜੀ।
ਇਹਦੇ ਵਿੱਚ ਉਹੀ ਇੰਜਣ ਆ, 3782 ਸੀਸੀ ਅਸੀਂ ਲਿਖ ਕੇ ਦੇਵਾਂਗੇ, ਸੇਮ ਲਿਖ ਕੇ ਦੇਣਾ।
ਸੇਮ ਮਤਲਬ ਉਹ ਹੈ, ਫੰਕਸ਼ਨ ਵਧਾਤੇ, ਗੇਅਰਾਂ ਦੇ ਸਿਸਟਮ ਚੇਂਜ ਕਰਤਾ, ਕਲੱਚ ਨੂੰ ਲੌਕ ਆ ਗਿਆ।
ਫੰਕਸ਼ਨ ਵਧਾਤੇ, ਹਾਂ, ਉੱਪਰ ਉੱਚਾ ਕਰਤਾ।
ਹਾਂ।
ਆਹ ਚੀਜ਼ਾਂ ਦਾ ਜਿਹੜਾ ਮੰਨ ਕੇ ਚੱਲੋ ਵੀ ਪੂਰਾ ਫੁੱਲ ਕੰਫਰਟੇਬਲ ਆ, ਕਿਸੇ ਤੁਹਾਨੂੰ ਐ ਨਹੀਂ ਹੈਗਾ ਵੀ ਦਿੱਕਤ ਆਊਗੀ।
ਤੇ ਇੱਕ ਚੀਜ਼ ਹੋਰ ਜਿਹੜੀ ਤੁਸੀਂ ਪਲੱਸ ਪੁਆਇੰਟ ਦੱਸਿਆ ਵੀ ਸੀਟ ਉੱਪਰ ਨੀਚੇ ਅੱਗੇ ਪਿੱਛੇ ਢੋ ਵੀ ਹੋਊਗੀ।
ਸੀਟ ਉੱਪਰ ਨੀਚੇ ਅੱਗੇ ਪਿੱਛੇ, ਕੱਲੀ ਜੇ ਆਪਾਂ ਢੋ ਨੂੰ ਵੀ ਆਪਾਂ ਕਈ ਵਾਰੀ ਐਡਜਸਟ ਕਰਨੀ, ਉਹ ਵੀ ਹੋ ਜਾਂਦੀ ਹੈ ਜੇ ਅੱਗੇ ਪਿੱਛੇ ਨੂੰ ਕਰਨੀ।
ਹਾਂ, ਇਹ ਵੀ ਫੰਕਸ਼ਨ ਨਹੀਂ ਕੋਈ ਟਰੈਕਟਰ ਮੈਂ ਦੇਖਿਆ ਵੀ।
ਇਹ ਵੀ ਫੰਕਸ਼ਨ ਹੈ ਨਹੀਂ, ਆਮ ਨਹੀਂ ਹੈ ਨਹੀਂਗਾ।
ਓਕੇ ਆ ਕੰਮ ਨਾ।
ਹਾਂਜੀ ਹਾਂ।
ਬਾਕੀ ਮੈਂ ਕਿਸਾਨ ਵੀਰਾਂ ਨੂੰ ਨਾ।
ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣੀ ਚਾਹੁੰਦਾ ਜੀ।
ਹਾਂਜੀ ਵੀਰੇ।
ਆਮ ਨਾ ਟਰੈਕਟਰਾਂ ਦੇ ਵਿੱਚ ਕੀ ਹੁੰਦਾ, ਜਿਹੜਾ ਆਪਣਾ ਆਹ ਮੀਟਰ ਹੁੰਦਾ, ਇਹ ਆਪਣਾ ਮੰਨ ਲਓ ਵੀ ਦੱਸ ਦਿੰਦਾ 1600 ਤੇ ਚੱਲਦਾ, 1700 ਤੇ ਚੱਲਦਾ, 1500 ਤੇ ਚੱਲਦਾ।
ਹਾਂਜੀ ਹਾਂਜੀ ਹਾਂਜੀ।
ਮੇਰੇ ਹਿਸਾਬ ਨਾਲ ਹੋਣਾ ਨਹੀਂ ਕਿਸੇ ਟਰੈਕਟਰ ਜਿਹੜਾ ਕਿਲੋਮੀਟਰ ਦੱਸੇ ਵੀ ਕਿੰਨੀ ਰੇਸ ਤੇ ਜਾ ਰਿਹਾ, 30 ਤੇ ਜਾ ਰਿਹਾ, 40 ਤੇ ਜਾ ਰਿਹਾ, 35 ਤੇ ਜਾ ਰਿਹਾ, ਇਹ ਉਹ ਵੀ ਦੱਸੂਗਾ ਜੀ।
ਅੱਛਾ, ਇਹ ਉਹ ਵੀ ਦੱਸੂਗਾ। ਮੈਂ ਕਹਿੰਦਾ ਕੋਈ ਫੰਕਸ਼ਨ ਨਾ ਛੱਡਿਆ ਹੈਗਾ, ਇਹਦਾ ਨਾਲ ਸਿਰਾ ਕਰਤਾ ਯਾਰ।
ਨਾਲ ਛੱਡਿਆ ਹੀ ਨਹੀਂ ਜੀ ਕੋਈ, ਦੇਖ। ਹਾਂ, ਉਹ ਵੀ ਇਹ ਦੱਸੂਗਾ ਇਹਦੇ ਵਿੱਚ, ਉਹ ਵੀ ਇਹਦੇ ਵਿੱਚ ਫੰਕਸ਼ਨ ਆ।
ਮੈਨੂੰ ਉੱਪਰ ਆ ਮਾੜਾ ਜਿਹਾ, ਆਪਾਂ ਵੀਰਾਂ ਨੂੰ ਨਾ
ਹਾਂਜੀ ਹਾਂ,
ਇਹ ਰੱਖ ਦੋ ਵੀਰੇ ਸ਼ੋ। ਵਾਹ ਜੀ ਵਾਹ, ਕਿਆ ਬਾਤਾਂ ਨੇ। ਸ਼ੋ ਤਾਂ ਇਧਰੋਂ ਦਿਖਾਣ ਨੂੰ ਸਾਰਾ ਕੁਝ ਨਾ ਵੀਰੇ ਨੇ ਜਿਵੇਂ ਦੱਸਿਆ ਵੀ ਇਹ ਉਹ ਵੀ ਦੱਸੂਗਾ ਆਪਾਂ ਨੂੰ।
ਆਹ ਜ਼ੀਰੋ ਜਿੱਥੇ ਲਿਖਿਆ ਇੱਥੇ ਕਿਲੋਮੀਟਰ ਆਉਣਗੇ ਜਦੋਂ ਟਰੈਕਟਰ ਚੱਲੂਗਾ ਜੀ। ਆਹ ਜਿਹੜੇ ਉੱਪਰ ਲੱਗੇ ਹੋਏ ਨੇ 500, 1000, ਇਹ RPM ਹੋ ਗਏ ਵੀ ਕਿੰਨੇ ਤੇ ਚੱਲ ਰਿਹਾ। ਆਹ ਥੱਲੇ ਘੰਟੇ ਹੋ ਗਏ 13 ਘੰਟੇ, 13.4 ਘੰਟੇ ਟਰੈਕਟਰ ਚੱਲਿਆ ਹੋਇਆ ਆਪਣਾ ਇਹ।
ਠੀਕ ਆ ਵੀਰੇ,
ਆਹ ਡੀਜ਼ਲ ਦਾ ਹੋ ਗਿਆ ਮੀਟਰ, ਹੋ ਗਿਆ ਆਪਣਾ ਗਰਮ ਵਾਲਾ, ਹੀਟ ਵਾਲਾ।
ਠੀਕ ਆ, ਠੀਕ ਆ ਵੀਰ ਜੀ, ਠੀਕ ਆ।
ਹਾਂਜੀ
ਬਾਕੀ ਨਾ ਮੈਂ ਹਰ ਵਾਰੀ ਗੱਲ ਕਰਦਾ ਹੁੰਦਾ, ਮੈਨੂੰ ਨਾ ਜਿਵੇਂ ਅੱਜ ਤਾਂ ਇਸ ਚੀਜ਼ ਤੋਂ ਘੁੰਡ ਚੱਕਿਆ ਹੀ ਗਿਆ ਨਾ ਵੀ ਆਹ ਮੈਨੂੰ ਸੋਹਣੇ ਕਿਉਂ ਲੱਗਦੇ ਆ।
ਹਾਂਜੀ,
ਇਹ ਜਦੋਂ porsche company ਨੇ ਡਿਜ਼ਾਈਨ ਕਰੇ ਆ ਤੇ ਸੋਹਣੇ ਆਪੇ ਹੀ ਲੱਗਣੇ ਆ।
ਆਪ ਹੀ ਲੱਗਣੇ ਆ ਜੀ, ਆਪ ਹੀ ਲੱਗਣੇ।
ਕਿਸੇ ਉਹੀ ਗੱਲ ਆ, ਮਾੜੇ ਤਾੜੇ ਨੇ ਤਾਂ ਕਿਸੇ ਲੋਕਲ ਨੇ ਤਾਂ ਕਰੇ ਨਹੀਂਗੇ, ਵੀ ਸਿਰਾ ਹੀ ਕਰਤਾ ਵੀਰੇ ਇਸ ਵਾਰੀ।
ਹਾਂ, ਮਾੜੇ ਤਾੜੇ ਤੋਂ ਨਹੀਂ। ਹਾਂ ਨਹੀਂ, ਹਾਂ ਜੀ ਹਾਂ। ਇਹ farmtrac ਜਿਹੜੀ ਕੰਪਨੀ ਆ, ਇਹ ਪਹਿਲਾਂ ਤੋਂ ਹੀ ਸੁੰਦਰਤਾ ਸੁਨੱਖੇਪਣ ਨੂੰ ਨਹੀਂ ਕਿਸੇ ਜ਼ੀਰੋ ਕੋਈ ਕੰਪਰੋਮਾਈਜ਼ ਨਹੀਂ।
ਹਾਂਜੀ, ਕੰਪਰੋਮਾਈਜ਼ ਹੋਣਾ, ਕੋਈ ਕੰਪਰੋਮਾਈਜ਼।
ਸੁਨੱਖੇਪਣ ਨੂੰ ਕੋਈ ਕੰਪਰੋਮਾਈਜ਼ ਨਹੀਂ।
ਹਾਂਜੀ,
ਸੁਨੱਖੇਪਣ ਨੂੰ ਤਾਂ ਕਹਿੰਦੇ ਵੀ ਸਾਡਾ ਸੁਨੱਖੇ ਵਾਲੇ ਪਾਸੋਂ ਨਾ ਬੰਦਾ ਕਹਿ ਦੇਵੇ।
ਹਾਂ,
ਅਗਲਾ ਕਹਿੰਦਾ ਨਾ ਜਿਹਦੇ ਘਰੇ ਫਾਰਮ ਟਰੈਕ ਖੜਾ, ਕੁੜੀ ਵਾਲੇ ਰਿਸ਼ਤਾ ਕਰ ਜਾਂਦੇ ਆ।
ਹਾਂਜੀ, ਹਾਂ,
ਉਹ ਗੱਲਾਂ ਸੱਚੀਆਂ ਨੇ, ਕੋਈ ਉਹ ਨਹੀਂ ਹੈਗਾ, ਝੂਠ ਨਹੀਂ ਹੈਗਾ।
ਸੱਚੀਆਂ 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 ਸੱਚੀਆਂ। ਤੇ ਬ੍ਰੇਕਾਂ ਇਹਦੀਆਂ ਵੀਰ ਜੀ ਕਿਹੜੀਆਂ ਆ ਗਈਆਂ?
ਬ੍ਰੇਕਾਂ ਤੇਲ ਦੇ ਵਿੱਚ ਆ ਜੀ, ਤੇਲ ਦੇ ਵਿੱਚ ਡੁੱਬੀਆਂ ਹੋਈਆਂ।
ਤੇਲ ਦੇ ਚ।
ਇੱਕ ਨਾ ਆਮ ਟਰੈਕਟਰਾਂ ਤੇ ਕੀ ਹੁੰਦਾ, ਤੇਲ ਵਾਲੀਆਂ ਬ੍ਰੇਕਾਂ ਕਹਿ ਕੇ ਟਰੈਕਟਰ ਵੇਚਦੇ ਆ ਆਮ ਕੰਪਨੀ ਵਾਲੇ, ਉਹ ਤੇਲ ਦੇ ਵਿੱਚ ਡੁੱਬੀਆਂ ਨਹੀਂ ਹੁੰਦੀਆਂ।
ਹਾਂਜੀ ਵੀਰੇ, ਹਾਂਜੀ,
ਇਹਦੀਆਂ ਬ੍ਰੇਕਾਂ ਜਿਹੜੀਆਂ ਹਰ ਵਕਤ ਤੇਲ ਦੇ ਵਿੱਚ ਡੁੱਬੀਆਂ ਹੋਈਆਂ ਨੇ। ਆ ਇਹਦਾ ਹੈਂਡ ਬ੍ਰੇਕ ਦਾ ਲੀਵਰ ਦੇਤਾ ਜੀ, ਉੱਪਰ ਨੂੰ ਕਰੋ ਹੈਂਡ ਬ੍ਰੇਕ ਲੱਗ ਗਿਆ, ਥੱਲੇ ਨੂੰ ਕਰੋ ਤੇ ਖੁੱਲ ਗਿਆ।
ਠੀਕ ਹੈ ਜੀ। ਇਹਨੂੰ ਉੱਪਰ ਨੂੰ ਕਰ ਲਓ। ਹਾਂਜੀ, ਓਕੇ, ਇੱਥੇ ਲੱਗ ਗਿਆ ਹਨਾ ਜੀ,
ਹਾਂ, ਤੇ ਬਾਕੀ ਆ ਰੇਸ ਦਾ ਜਿਹੜਾ ਪੈਡਲ ਆ, ਤੁਸੀਂ ਉਹ ਦੱਬ ਕੇ ਦੇਖੋ ਕਿੰਨਾ ਨਾਰਮਲ ਤੇ ਕਿੰਨਾ ਸੌਫਟ ਆ।
ਸਮੂਥ। ਹਾਂ,
ਹਾਂ, ਦੇਖੋ ਕਿੰਨਾ ਸਮੂਥ ਆ,
ਇਹ ਵਾਲੀ ਰੇਸ ਵੀ ਨਾ ਮੇਰੇ ਵੀਰ ਅੱਜ ਕੱਲ੍ਹ ਬਾਹਰੋਂ ਮੋਡੀਫਾਈ ਕਰਾਉਂਦੇ ਤੇ ਕੰਪਨੀ ਨੇ ਆਪ ਹੀ।
ਆਪ ਹੀ ਕਰਕੇ ਦਿੱਤੀ ਆ।
ਹਾਂ,
ਮੈਟਿੰਗ ਲੱਗੀ ਹੋਈ ਆ ਸਾਰੀ ਉੱਤੇ ਮੈਟਲ।
ਇਹ ਜੋ ਕੁਝ ਵੀ ਵੀਰੇ ਟਰੈਕਟਰ ਨੂੰ ਲੱਗਿਆ ਆਪਾਂ ਨੂੰ ਨਾਲ ਹੀ ਮਿਲੂ
ਇਹ ਸਾਰਾ ਕੁਝ ਨਾਲ ਮਿਲੂਗਾ ਜੀ, ਸਾਰਾ ਕੁਝ ਨਾਲ ਮਿਲੂ।
ਵੀ ਆ ਮੈਟ ਵਗੈਰਾ, ਵੇਟ, ਸਭ ਕੁਝ ਜੋ ਵੀ ਹੈ ਨਾ।
ਵੇਟ ਵਗੈਰਾ 1 ਕੁਇੰਟਲ 56 ਕਿਲੋ ਵੇਟ ਆ, ਉਹ ਵੀ ਮੂਹਰੇ ਲੱਗਿਆ ਆਊਗਾ ਜੀ। ਮੈਟ ਲੱਗੇ ਹੋਣਗੇ, ਡੰਡਾ ਡਰਾਈਵਰ, ਛਤਰੀ, ਹੁੱਕ, ਬੰਪਰ ਆਪਾਂ ਲਾ ਕੇ ਦੇਵਾਂਗੇ ਸਾਰਾ।
ਹਾਂਜੀ ਹਾਂਜੀ।
ਬੰਪਰ ਉਹਨੂੰ ਵੇਟ ਹੀ ਆਉਂਦਾ ਮੂਹਰੇ।
ਇੱਕ ਚੀਜ਼ ਹੋਰ ਆ, ਟਰੈਕਟਰ ਜਿਵੇਂ ਪਹਿਲਾਂ ਮੋਡੀਫਾਈ ਕਰਨ ਲੱਗੇ ਨਾ, ਫਾਰਮ ਟਰੈਕ ਤੋਂ ਬੜਾ ਸਮਾਨ ਲਿਆ ਜਾਂਦਾ, ਹੁਣ ਤੁਹਾਡੇ ਆ ਵੀ ਚੀਜ਼ਾਂ ਡਿਮਾਂਡਿੰਗ 'ਚ ਹੀ ਰਹਿਣਗੇ।
ਹਾਂ, ਡਿਮਾਂਡਿੰਗ ਦੇ ਡਿਮਾਂਡਿੰਗ। ਅਸੀਂ ਨਾ, ਤੁਸੀਂ ਵਿਸ਼ਵਾਸ ਕਰਿਓ, ਜੇ ਅਸੀਂ ਮੰਨ ਕੇ ਚੱਲੋ ਵੀ ਸਪੇਅਰ ਪਾਰਟ ਮੰਗਾਉਂਦੇ ਆ ਤੇ ਜਿਹੜੀਆਂ ਸਾਡੀਆਂ ਲਾਈਟਾਂ, ਹੈੱਡ ਲਾਈਟ ਹੋ ਗਈ, ਆਹ ਮਡਗਾਰਡ ਵਾਲੀਆਂ ਲਾਈਟਾਂ ਹੋ ਗਈਆਂ, ਜੇ ਅਸੀਂ ਮੰਨ ਲਓ ਵੀ ਇੱਕ ਕਾਰ ਸਾਡੇ ਕੋਲੇ ਆਈ ਸਮਾਨ ਦੀ ਭਰ ਕੇ, ਠੀਕ ਆ, ਤੇ ਇੱਕ ਕਾਰ ਸਾਡੇ ਕੋਲੇ ਇਹਨਾਂ ਚੀਜ਼ਾਂ ਦੀ ਅੱਡ ਆਉਂਦੀ ਆ ਭਰ ਕੇ ਵੀ ਯਾਰ ਸਾਨੂੰ ਆਹ ਲਿਆ ਦਿਓ, ਸਾਨੂੰ ਆਹ ਲਿਆ ਦਿਓ, ਆਹ ਲਿਆ ਦਿਓ।
ਹਾਂਜੀ, ਪੂਰਾ ਨਹੀਂ ਆਉਂਦਾ ਨਾ ਤੁਹਾਡੇ ਤੋਂ ਤਾਂ। ਹਾਂ, ਹਾਂਜੀ ਹਾਂਜੀ ਹਾਂਜੀ, ਬਸ ਇਹ ਚੱਕੀ ਜਾਂਦੀ ਨਹੀਂ। ਹਾਂ ਹਾਂ,
ਉਹ ਚੀਜ਼ਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਇਹ ਚੀਜ਼ਾਂ ਨੂੰ ਕੰਪਨੀ ਪਹਿਲ ਦਿੰਦੀ ਆ ਵੀ ਯਾਰ ਵੀ ਸਾਡਾ ਸੁਨੱਖੇ ਵਾਲੇ ਪਾਸੋਂ ਨਾ ਪਿੱਛੇ ਰਹਿ ਜੇ, ਤਾਂ ਹੀ ਉਹ ਐਡੀ ਵੱਡੀ ਕੰਪਨੀ ਨੂੰ ਹੱਥ ਪਾਇਆ ਨਹੀਂ।
ਹੂੰ ਹੂੰ, ਹਾਂ,
ਮੰਨ ਲਓ ਆਮ ਲੋਕਾਂ ਦੀ porsche ਕੰਪਨੀ ਆ, ਆਮ ਲੋਕਾਂ, ਹੁਣ ਆਪਾਂ ਆਮ ਲੋਕ ਆਉਣੇ ਆ, ਠੀਕ ਹੈ ਜੀ, ਆਪਣੇ ਵਰਗਿਆਂ ਦੀ ਸੋਚ ਤੋਂ ਬਾਹਰ ਆ porsche, ਬਾਹਰ ਆ ਨਾ, ਤੇ ਇਹਨਾਂ ਨੇ ਜਾ ਕੇ porsche ਨੂੰ ਹੱਥ ਪਾਇਆ।
ਆਮ ਲੋਕ ਹੀ। ਹਾਂਜੀ, ਬਾਹਰ ਬਾਹਰ। ਹਾਂ, ਵੀ ਸਾਡਾ ਕਿਸਾਨ ਨੂੰ ਉਹਨਾਂ ਆਪਣੇ ਵਾਸਤੇ porsche ਹੀ ਆ।
ਹਾਂ, ਜੇ ਹੁਣ ਅਸੀਂ ਪਹਿਲਾਂ ਵਾਲੀ ਜਿਹੜੀ ਲੁੱਕ ਸੀਗੀ, ਉਹਦੀਆਂ ਲਾਈਟਾਂ ਇੱਥੇ ਬਾਹਰ ਆਉਂਦੀਆਂ ਸੀ।
ਹੂੰ ਹੂੰ, ਹਾਂਜੀ ਵੀਰੇ, ਹਾਂਜੀ,
ਇਹ ਜਿਹੜਾ ਟਰੈਕਟਰ ਆ, ਇਹ ਹੁਣ ਆਹ ਦੇਖੋ ਇੱਥੋਂ 5 ਇੰਚ ਅਪ ਡਾਊਨ ਇਹਦਾ ਹਿੱਸਾ ਹੁੰਦਾ, ਜ਼ਿਆਦਾ ਕਰਤਾ।
ਐਡਜਸਟੇਬਲ ਜ਼ਿਆਦਾ ਕਰਤਾ।
ਕਾਰਨ ਜੇ ਹੁਣ ਆਪਾਂ ਇਹਨੇ ਆਪਾਂ ਵਿੱਚ ਆਮ ਜ਼ਿਮੀਂਦਾਰ ਸ਼ਿਕਾਇਤ ਵੀ ਕਰਦੇ ਸੀਗੇ ਵੀ ਆਪਾਂ ਲਾਈਟਾਂ ਬਾਹਰ, ਉਹ ਲਾਈਟ ਹੋ ਸਕਦਾ ਨਾ ਟੱਚ ਹੋ ਜੇ।
ਹਾਂ, ਟੱਚ ਹੋ ਜਾਂਦੀ ਹੈ।
ਕੰਪਨੀ ਨੇ ਇੰਨਾ ਸੋਚਿਆ ਵੀ ਲਾਈਟ ਇੱਥੇ ਦੇਵੋ, ਜਿਹੜੀ ਆਹ ਚੀਜ਼ ਇਹਨੂੰ 5 ਇੰਚ ਆ ਵੀਰੇ, ਆਹ ਪੂਰਾ ਡਿਸਟੈਂਸ ਇਹਦਾ 5 ਇੰਚ ਆ, ਪਹਿਲਾਂ ਨਾਲੋਂ ਵੱਧ ਕਰਤਾ।
ਵੀ ਇਹ ਪਹਿਲਾਂ ਨਾਲੋਂ ਵੱਧ ਕਰਤਾ।
ਉਸ ਤੋਂ ਬਾਅਦ ਜਿਹੜੀ ਇਹਦੀ ਕਟਾਈ ਆ, ਕਟਾਈ ਜਿਹੜੀ ਆਮ ਟਰੈਕਟਰਾਂ ਨਾਲੋਂ ਇਹਦੀ ਕਟਾਈ ਬਹੁਤ ਜ਼ਿਆਦਾ, ਆਮ ਟਰੈਕਟਰ ਨਾਲੋਂ ਇਹਦੀ ਕਟਾਈ ਬਹੁਤ ਜ਼ਿਆਦਾ ਵੱਧ ਆ।
ਹਾਂਜੀ, ਠੀਕ ਹੈ ਵੀਰੇ, ਠੀਕ ਹੈ। ਵੀ ਕੰਪਨੀ ਨੇ ਇੰਨਾ ਜ਼ਿਆਦਾ ਇਸ ਟਰੈਕਟਰ ਵੱਲ ਧਿਆਨ ਦਿੱਤਾ ਨਾ, ਸਾਰਿਆਂ ਵੱਲ ਹੀ ਵੈਸੇ ਤਾਂ ਉਹ ਦਿੰਦੀ, ਮਾਂ ਨੂੰ ਆਪਦੇ ਪੁੱਤ ਸਾਰੇ ਪਿਆਰੇ ਹੁੰਦੇ ਆ, ਪਰ ਜਿਵੇਂ ਸਮੇਂ ਦੇ ਹਿਸਾਬ ਨਾਲ ਲੇਟੈਸਟ ਟੈਕਨੋਲੋਜੀ ਦੇ ਹੋਣ ਦੇ ਕਰਕੇ ਵੀ ਤੇ ਇੰਨਾ ਹੀ ਧਿਆਨ ਦਿੱਤਾ ਵੀ ਕੋਈ ਛੱਡੀ ਨਹੀਂ ਕਮੀ, ਹਨਾ।
ਹਾਂਜੀ ਹਾਂ, ਸਾਰੀ ਪਿਆਰੇ ਆ ਜੀ, ਸਹੀ ਗੱਲ ਆ। ਨਹੀਂ ਛੱਡੀ ਜੀ। ਕਾਰਨ ਕੀ ਸੀਗਾ ਨਾ, ਮੰਨ ਕੇ ਚੱਲੋ ਵੀ ਕੰਪਨੀ ਨੂੰ ਇਹ ਹੁਣ ਜਿਹੜੀ ਇਹ ਡਿਮਾਂਡਿੰਗ ਤੇ ਸੀਗਾ, ਇਹ ਚਾਹੀਦਾ ਸੀ, ਹੁਣ ਇਹ ਚਾਹੀਦਾ ਸੀ।
ਹਾਂਜੀ, ਹਾਂ,
ਜਿਹੜੀ ਹੁਣ ਆਪਣੀ ਨਵੀਂ ਜਨਰੇਸ਼ਨ ਆ, ਉਹ ਬੜਾ ਕੁਛ ਮੰਨ ਲਾ ਗੇਅਰਾਂ ਦਾ ਪੈਚਅਪ, ਹੁਣ ਗੇਅਰ ਇਹਦੇ ਤੁਸੀਂ ਦੇਖਿਓ ਜਿਹੜੀ ਆਪਣੀ ਰੇਸਰ ਕਾਰ ਹੁੰਦੀ ਆ ਉਹਦੇ ਵਾਂਗੂ ਪੈਂਦੇ ਆ।
ਹਾਂਜੀ, ਹਾਂ, ਹਾਂ,
ਐ ਨਹੀਂ ਹੈਗਾ ਵੀ ਤੁਹਾਨੂੰ ਕੋਈ ਦਿੱਕਤ, ਜਦੋਂ ਮਰਜ਼ੀ ਕੋਈ ਵੀ ਵੀਰਾ ਮੰਨ ਕੇ ਚੱਲੋ ਜਿਹੜਾ ਭਰਾ ਮੇਰਾ ਵੀਡੀਓ ਦੇਖਦਾ, ਇਹ ਨਾ ਸੋਚੇ ਵੀ ਯਾਰ ਵੀ ਇਹ ਬੋਲੀ ਜਾਂਦੇ ਆ। ਤੁਸੀਂ ਜਦੋਂ ਮਰਜ਼ੀ ਆ ਕੇ ਆਪਣਾ ਟਰੈਕਟਰ ਨੂੰ ਤੁਸੀਂ ਚਲਾ ਕੇ ਦੇਖ ਸਕਦੇ ਹੋ ਕਿਤੇ ਵੀ ਡੀਲਰਸ਼ਿਪ ਤੇ ਖੜੇ ਨੂੰ।
ਚੈੱਕ ਕਰ। ਹਾਂ,
ਕੋਈ ਜ਼ਰੂਰੀ ਨਹੀਂ ਵੀ ਆਪਾਂ ਜਗਰਾਉਂ ਆ ਕੇ ਦੇਖਣਾ ਵੀ ਇਹਨਾਂ ਕੋਲ ਹੀ ਭਾਈ ਇਹ ਟਰੈਕਟਰ ਐਂ ਵਾਲਾ ਹੋਊਗਾ, ਹੋਰਾਂ ਕੋਲੇ ਹੋਊ।
ਹਾਂ,
ਜਿੱਥੋਂ ਵੀ ਤੁਸੀਂ ਜਿਹੜੀ ਵੀ ਡੀਲਰਸ਼ਿਪ ਤੇ ਮਰਜ਼ੀ ਜਾ ਕੇ ਇਹਨੂੰ ਚਲਾ ਕੇ ਦੇਖ ਲਿਓ। ਵਰਲਡ ਮੈਕਸ ਜਿਹੜੀ ਸੀਰੀਜ਼ ਆ, ਜਿਹੜੇ ਨੂੰ ਮਰਜ਼ੀ ਤੁਸੀਂ ਚਲਾ ਕੇ ਦੇਖੋ, ਗੇਅਰ ਦੇਖੋ ਕਿੰਨੇ ਸਮੂਥ ਆ ਤੇ ਕਿੰਨਾ ਕੰਫਰਟੇਬਲ ਆ।
ਹਾਂ, ਉਹ ਵਾਲੇ ਮਾਡਲ ਨੂੰ। ਹਾਂ,
ਜੋ ਮੈਂ ਗੱਲਾਂ ਕਹੀਆਂ ਨੇ, ਇਹ ਗੱਲਾਂ ਹੈਗੀਆਂ ਨੇ, ਮੈਂ ਤਾਂ ਕਹੀਆਂ ਨੇ।
ਝੂਠ ਨਹੀਂ।
ਜਿੱਥੇ ਵੀ ਤੁਹਾਡਾ ਡੀਲਰਸ਼ਿਪ ਤੇ ਤੁਹਾਡਾ ਦਿਲ ਕਰਦਾ ਜਾ ਕੇ ਉੱਥੇ ਤੁਸੀਂ ਦੇਖ ਸਕਦੇ ਹੋ।
ਹਾਂ, ਇਹਦੇ 'ਚ ਕੋਈ ਉਹ ਨਹੀਂ ਹੈਗਾ ਵੀ, ਕਿਉਂਕਿ ਵੈਸੇ ਵੀ ਬ੍ਰਾਂਡ ਆ, ਬ੍ਰਾਂਡ ਤੇ ਆਪਾਂ ਝੂਠ ਬੋਲ ਨਹੀਂ ਸਕਦੇ।
ਹਾਂਜੀ, ਨਾ ਨਾ ਜੀ, ਹਾਂ, ਬ੍ਰਾਂਡ ਨਹੀਂ ਬੋਲ ਸਕਦੇ ਜੀ, ਨਹੀਂ ਬੋਲ ਸਕਦੇ,
ਆਪਾਂ ਕੋਈ ਲੋਕਲ ਆਪਦਾ ਘਰੇ ਟਰੈਕਟਰ ਤਿਆਰ ਕਰਾਉਣੇ, ਉਹਨੂੰ ਆਪਾਂ 60 ਨੂੰ 75 ਵੀ ਕਹਿ ਸਕਦੇ ਹਾਂ, 80 ਵੀ ਕਹਿ ਸਕਦੇ ਹਾਂ, ਕਿਉਂਕਿ ਇੱਥੇ ਤਾਂ ਆਪਾਂ ਚੀਜ਼ ਹੁਣ ਕੰਪਨੀ ਦੀ ਆ ਗਈ ਨਾ, ਆਪਾਂ ਝੂਠ ਨਹੀਂ ਬੋਲ ਸਕਦੇ।
ਕਹਿ ਸਕਦੇ ਹਾਂ ਜੀ, ਕਹਿ ਸਕਦੇ ਹਾਂ ਜੀ, ਕੰਪਨੀ ਦੀ ਆ। ਹਾਂਜੀ ਹਾਂ।
ਚਲੋ, ਟਰੈਕਟਰ ਦੇ ਵੀਰ ਨੇ ਸਾਰੇ ਗੁਣ ਤੁਹਾਨੂੰ ਦੱਸ ਹੀ ਦਿੱਤੇ ਆ A to Z, ਜਿੰਨੇ ਕੁ ਸਾਡੇ ਦਿਮਾਗ 'ਚ ਆਏ, ਕਿਉਂਕਿ ਅਸੀਂ ਵੀਡੀਓ ਨਾ ਕੋਈ ਉਹ ਪਲਾਨ ਕਰਕੇ ਨਹੀਂ ਬਣਾਈ, ਸਿੱਧੇ ਆਏ ਤੇ ਮੈਂ ਵੀਰ ਨੂੰ ਘੇਰਿਆ ਤੇ ਆਪਾਂ ਕਿਹਾ ਵੀਡੀਓ ਬਣਾਉਣੀ ਤੇ ਆਪਾਂ ਬਣਾ ਲਈ।
ਹਾਂ,
ਕੋਈ ਅਸੀਂ ਲਿਖ ਕੇ ਕੁਛ ਨਹੀਂ ਇਹਦਾ ਸੋਚਿਆ, ਜਿੰਨਾ ਕੁ ਸਾਡੇ ਦਿਮਾਗ 'ਚ ਆਇਆ। ਤੇ ਅਸੀਂ ਜਗਰਾਉਂ ਤੋਂ। ਇਹ ਵੀਰ ਜੀ ਆਪਣੀ ਡੀਲਰਸ਼ਿਪ ਦਾ ਕੀ ਨਾਮ ਹੈ ਜੀ?
ਆਪਣੀ ਡੀਲਰਸ਼ਿਪ ਦਾ ਨਾਮ ਹੈਗਾ ਗੁਰਬਚਨ ਸਿੰਘ ਐਂਡ ਸੰਸ।
ਠੀਕ ਹੈ ਵੀਰ ਜੀ, ਉਹ ਬਾਹਰ ਆਊਗਾ।
ਬਾਹਰ ਆਪਣਾ ਬੋਰਡ ਲੱਗਿਆ ਗੁਰਬਚਨ ਸਿੰਘ ਐਂਡ ਸੰਸ ਆਪਣਾ, ਹਾਂ, ਜਗਰਾਉਂ ਤੋਂ।
ਜਗਰਾਉਂ ਕਿਹੜੇ ਰੋਡ ਤੇ ਆਪਣੇ?
ਇਹ ਆਪਣਾ ਹੈਗਾ ਜੀ ਲੁਧਿਆਣਾ ਰੋਡ ਦੇ ਉੱਤੇ ਮਰੂਤੀ ਸੁਜ਼ੂਕੀ ਦੇ ਜਮਾ ਸਾਹਮਣੇ, ਬਿਲਕੁਲ ਸਾਹਮਣੇ। ਮਰੂਤੀ ਸੁਜ਼ੂਕੀ ਦੇ ਆਪਣਾ ਸਾਹਮਣੇ ਰਹਿ ਗਿਆ, ਇਹਦੇ ਜਮਾ ਆਪਣਾ ਆਪੋਜ਼ਿਟ ਸਾਈਡ ਆ।
ਠੀਕ ਹੈ, ਹਾਂ ਹਾਂ।
ਲੁਧਿਆਣਾ ਰੋਡ ਨੂੰ ਜਾਂਦੇ ਨੂੰ ਆਪਣੇ ਖੱਬੇ ਹੱਥ, ਜਗਰਾਉਂ ਤੋਂ ਬਾਹਰ ਨਿਕਲਣ ਸਾਰ ਨੀਅਰ ਆਪਣਾ ਪਸ਼ੂ ਮੰਡੀ ਦੇ ਜਮਾ ਕੋਲੇ, ਨਾਲ ਆਪਣੇ ਪਸ਼ੂ ਮੰਡੀ ਲੱਗਦੀ ਹੈ ਇੱਥੇ।
ਤੇ ਨੰਬਰ? ਹਾਂ, ਮੰਡੀ 'ਚ ਕਿਸਾਨ ਵੀਰ ਆਉਂਦੇ ਉਹਨਾਂ ਨੂੰ ਪਤਾ ਹੀ ਆ।
ਕਿਸਾਨ ਵੀਰ ਆਉਂਦੇ ਰਹਿੰਦੇ ਨੇ ਆਪਣੇ ਕੋਲੇ, ਇੱਥੇ PDF ਦਾ ਮੇਲਾ ਵੀ ਇੱਥੇ ਲੱਗਦਾ ਇੱਥੇ, ਹਾਂ ਹੈਗਾ।
ਹਾਂ ਹਾਂ,
ਆਪਣਾ ਜਿਹੜਾ ਡੀਲਰਸ਼ਿਪ ਦਾ ਨੰਬਰ ਹੈਗਾ ਜੀ, ਉਹ ਹੈਗਾ 98783 ਤੇ 3026।
ਹਾਂਜੀ,
ਤੇ ਜਿਹੜਾ ਮੇਰਾ ਆਪਦਾ ਪਰਸਨਲ ਨੰਬਰ ਆ, ਉਹ ਹੈਗਾ 94784 72773।
ਠੀਕ ਹੈ। ਹਾਂ, ਵੈਸੇ ਮੈਂ ਡਿਸਪਲੇ ਤੇ ਵੀ ਇਹ ਨੰਬਰ ਲਾ ਦੂੰਗਾ, ਤੇ ਤੁਸੀਂ ਇਹ ਨੰਬਰ ਲੈ ਕੇ ਤੁਸੀਂ ਕੋਈ ਫਾਰਮਟਰੈਕ ਦਾ ਸਪੇਅਰ ਪਾਰਟ ਵੀ ਲੈਣਾ ਵੀਰੇ ਲੈ ਸਕਦੇ।
ਹਾਂ, ਸਪੇਅਰ ਸਾਰਾ ਕੁਝ ਆਪਣੇ ਕੋਲੇ ਅਵੇਲੇਬਲ, ਟੋਟਲ ਸਮਾਨ ਰੱਖਦੇ ਆਪਾਂ।
ਹਾਂ, ਵੀ ਕੋਈ ਹੋਰ ਵੀ ਕਿਸੇ ਨੇ ਲੈਣਾ ਤਾਂ ਜਿਹੜੀ ਵੀ ਚੀਜ਼ ਚਾਹੀਦੀ, ਹਾਂ, ਤੁਹਾਨੂੰ ਗੁੱਲੀ ਤੋਂ ਲੈ ਕੇ ਪਿੰਨ ਤੋਂ ਲੈ ਕੇ ਕੁਝ ਵੀ ਚਾਹੀਦਾ ਤੁਸੀਂ ਲੈ ਸਕਦੇ ਹਨਾ ਵੀਰੇ।
ਨਾ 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 ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਜਿਹੜੀ ਮਰਜ਼ੀ ਚੀਜ਼ ਲੈ ਜਾਓ ਜੀ, ਕੋਈ ਗੱਲ ਨਹੀਂ। ਹਾਂ ਹਾਂਜੀ ਹਾਂਜੀ ਹਾਂ।
ਤੇ ਸਾਨੂੰ ਦਿਓ ਆਗਿਆ, ਦੱਸਿਓ ਵੀਰੇ ਦੀ ਤੇ ਸਾਡੀ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਤੇ ਜੇ ਕੋਈ ਗਲਤੀ ਸ਼ਲਤੀ ਹੋ ਗਈ ਤੇ ਮਾਫੀ ਦਿਆ ਕਰੋ।
ਤਾਂ ਮਾਪੇ, ਹਾਂ ਜੀ, ਹਾਂ ਹਾਂ, ਠੀਕ ਹੈ ਜੀ, ਹਾਂ।
ਹਾਂ, ਛੋਟੇ ਭਰਾ ਤੁਹਾਡੇ। ਤੇ ਦਿਓ ਆਗਿਆ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।